ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਪ੍ਰੋਗਰਾਮ ਦਾ ਨਿਊਜ਼ ਪੁਆਇੰਟ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀਆਂ ਖਾਸ ਸੁਰਖੀਆਂ ਦੇ ਉੱਤੇ ਵਿਚਾਰ ਚਰਚਾ ਕੀਤੀ ਜਾਣੀ ਹੈ। ਵਿਵੇਕ ਕੁਮਾਰ ਸਾਡੇ ਸਹਿਯੋਗੀ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ। ਵਿਵੇਕ ਜੀ, ਸਵਾਲਾਂ ਵੱਲ ਨੂੰ ਚੱਲਦੇ ਹਾਂ।
ਜੀ।
ਦਲ ਬਦਲੀਆਂ ਦਾ ਦੌਰ ਲਗਾਤਾਰ ਜਾਰੀ ਹੈ। ਗੁਰਜੀਤ ਔਜਲਾ ਹੋਰਾਂ ਦੇ ਬਾਬਤ ਕਈ ਖਬਰਾਂ ਚੱਲਣ ਲੱਗੀਆਂ ਸੂਤਰਾਂ ਦੇ ਹਵਾਲੇ ਤੋਂ, ਹਾਲਾਂਕਿ ਉਹ ਖਬਰਾਂ ਸਾਰੀਆਂ ਨਸ਼ਰ ਹੋਈਆਂ ਸੀ। ਕਿਹਾ ਜਾਣ ਲੱਗਿਆ ਕਿ ਹੁਣ ਗੁਰਜੀਤ ਔਜਲਾ ਵੀ ਕਾਂਗਰਸ ਪਾਰਟੀ ਨੂੰ ਛੱਡ ਕੇ ਉਸ ਤੋਂ ਬਾਅਦ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਾ ਸਕਦੇ ਆ, ਪਰ ਅੱਜ ਉਹਨਾਂ ਨੇ ਇਸੇ ਚੀਜ਼ ਨੂੰ ਲੈ ਕੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ, ਸਪਸ਼ਟੀਕਰਨ ਦਿੱਤਾ। ਕੀ ਹੈ ਪੂਰਾ ਮਾਮਲਾ?
ਇੰਦਰ, ਬਿਲਕੁਲ, ਜਿਸ ਹਿਸਾਬ ਦੇ ਨਾਲ ਪਿਛਲੇ 2-4 ਦਿਨਾਂ ਤੋਂ ਹਿਸਾਬ ਬਣੇ ਹੋਏ ਨੇ, ਕਾਂਗਰਸ ਦੇ ਚੁੱਪ ਚਪੀਤੇ ਲੀਡਰ ਜਾਂਦੇ ਨੇ, ਭਾਜਪਾ 'ਚ ਜਾ ਕੇ ਸ਼ਾਮਲ ਹੋ ਜਾਂਦੇ ਨੇ।
ਜੀ ਬਿਲਕੁਲ।
ਸ਼ਾਮ ਨੂੰ 4-5 ਵਜੇ ਪਤਾ ਲੱਗਦਾ ਕਿ ਚਲੇ ਗਏ ਭਾਈ, ਉਹ ਅੱਛਾ ਵੱਡਾ ਚਿਹਰਾ ਚਲਾ ਗਿਆ। ਤੁਸੀਂ ਮੰਨੋਗੇ ਕਿ ਰਵਨੀਤ ਬਿੱਟੂ ਦਾ ਐਡਾ ਸ਼ੌਕਿੰਗ ਸੀਗਾ ਕਿ ਮੈਂ ਉਸ ਦਿਨ ਆਫਿਸ ਤੋਂ 4 ਵਜੇ ਚਲਾ ਗਿਆ ਸੀਗਾ ਤੇ ਮੈਂ ਘਰ ਜਾ ਕੇ ਤੇ ਚਲੋ ਗਰਮੀ ਦਾ ਦਿਨ ਸੀ, ਮੈਂ ਕਿਹਾ ਚਲੋ ਪਹਿਲਾਂ ਬਾਥ ਬੂਥ ਲੈ ਲੈਂਦੇ ਹਾਂ, ਫਿਰ ਕਰਦੇ ਹਾਂ ਨਾ ਅੱਗੇ ਖਾਣਾ ਪੀਣਾ ਖਾਂਦੇ ਹਾਂ।
ਹਾਂ ਹਾਂਜੀ। ਹੂੰ
ਤੇ ਜਦੋਂ ਮੈਂ ਨਹਾ ਕੇ ਨਿਕਲਿਆ ਤੇ ਮੈਂ ਜਦੋਂ ਖੋਲ੍ਹਿਆ ਇੱਦਾਂ ਮਤਲਬ ਨੋਟੀਫਿਕੇਸ਼ਨ ਆਈ ਸੀ ਟਵਿੱਟਰ ਦੇ ਉੱਤੇ, ਤੇ ਜਦੋਂ ਮੈਂ ਖੋਲ੍ਹ ਕੇ ਦੇਖਿਆ Congress MP Ravneet Bittu join BJP, ਮੈਂ ਕਿਹਾ ਤੇਰੀ ਇਹ ਕਦੋਂ ਹੋਇਆ?
BJP. ਹਾਂ, ਅੱਛਾ ਜੀ।
ਤੇ ਖੋਲ੍ਹ ਕੇ ਦੇਖਿਆ ਤਾਂ ਫਿਰ ਚੱਲ ਪਈਆਂ ਖਬਰਾਂ।
ਹਾਂ ਹਾਂ ਬਿਲਕੁਲ।
ਫਿਰ ਮੈਂ ਆ ਕੇ ਸੁਣੀ ਪੂਰੀ ਸਪੀਚ ਸੁਣੀ ਕਿ ਕੀ ਬੋਲੇ ਜਨਾਬ। ਸੋ ਚਲੋ ਇਹ ਸਾਰੇ ਪਾਸੇ ਹੈ, ਪਰ ਉਹ ਜਿੰਨਾ ਸ਼ੌਕਿੰਗ ਸਾਡੇ ਤੁਹਾਡੇ ਲਈ ਸੀਗਾ, ਉਹ ਤੋਂ ਜ਼ਿਆਦਾ ਸ਼ੌਕਿੰਗ ਉਹ ਕਾਂਗਰਸ ਲਈ ਸੀ, ਕਿਉਂਕਿ ਉਹ ਬੰਦਾ ਜਿਹੜਾ 2 ਦਿਨ ਪਹਿਲਾਂ ਕਾਂਗਰਸ ਦੇ ਹਰ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋ ਰਿਹਾ ਹੈ, ਹਰ ਇੱਕ ਤਰ੍ਹਾਂ ਦਾ ਕਹਿ ਦਈਏ ਸਿਆਸੀ ਡਰਾਮਾ ਕਰ ਰਿਹਾ, ਡਿਫੈਂਡ ਵੀ ਕਰ ਰਿਹਾ ਹੈ ਨਾ ਹਰ ਥਾਂ ਤੇ।
ਹੂੰ ਕਾਂਗਰਸ ਦੇ ਲਈ ਸੀ, ਬਿਲਕੁਲ। ਹੂੰ ਡਿਫੈਂਡ ਵੀ ਕਰ ਰਿਹਾ ਕਾਂਗਰਸ ਨੂੰ ਹਰੇਕ ਥਾਂ 'ਤੇ। ਹਾਂ
ਤੇ ਤੁਸੀਂ ਇਹ ਦੇਖੋ ਕਿ ਜਿਸ ਸਮੇਂ ਇੱਕ ਉਹ ਪਰਿਵਾਰ ਦੀ ਕੜੀ ਜੁੜੀ ਹੋਈ ਹੈ, ਇਮੋਸ਼ਨਲ ਕੜੀ ਵੀ ਕਹਿ ਸਕਦੇ ਹਾਂ ਕਿ ਹਨਾ ਉਹਨਾਂ ਦੇ ਦਾਦਾ ਹਨਾ ਬੇਅੰਤ ਸਿੰਘ ਹੋਰੀ ਪੰਜਾਬ ਦੇ ਮੁੱਖ ਮੰਤਰੀ ਰਹੇ, ਤੇ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਜੋ ਹੋਇਆ, ਤੇ ਉਹ ਕਾਂਗਰਸ ਪਾਰਟੀ ਦੇ ਕਰਕੇ ਜਿਹੜਾ ਕਹਿ ਸਕਦੇ ਹਾਂ ਕਿ ਇੱਕ ਕੜੀ ਉੱਥੇ ਵੀ ਜੁੜਦੀ ਸੀਗੀ ਹਨਾ 84 ਵਾਲੀ ਕੜੀ ਦੇ ਨਾਲ।
ਹਾਂ ਬਿਲਕੁਲ। ਹੂੰ ਬੇਅੰਤ ਬੇਅੰਤ ਸਿੰਘ। ਹੂੰ ਬਿਲਕੁਲ। ਹੂੰ ਜੀ
ਚਲੋ ਉਹ ਆਪਣੀਆਂ ਸੀਗੀਆਂ ਕਿ ਜਿਸ ਟਾਈਮ ਦੇ ਉੱਤੇ ਪੰਜਾਬ ਦੇ ਵਿੱਚ ਲੋਕ ਚੋਣਾਂ ਨਹੀਂ ਲੜ ਰਹੇ ਸੀ, ਉਸ ਟਾਈਮ ਤੇ ਉਹਨਾਂ ਨੇ ਪੰਜਾਬ ਦੇ ਵਿੱਚ ਚੋਣ ਵੀ ਲੜੀ ਤੇ ਮੁੱਖ ਮੰਤਰੀ ਵੀ ਬਣੇ, ਤੇ ਇੱਕ ਪੰਜਾਬ ਨੂੰ ਕਹਿ ਸਕਦੇ ਜਿਹੜਾ ਦਾਅਵਾ ਕਰਦੇ ਨੇ ਕਿ ਸੇਧ ਦਿੱਤੀ ਹੈ।
ਬਿਲਕੁਲ। ਹੂੰ ਜੀ
ਸੋ ਉਸ ਪਾਰਟੀ ਨੂੰ ਅਲਵਿਦਾ ਆਖ ਕੇ ਜਿਵੇਂ ਉਹ ਗਏ ਤੇ ਉਹ ਕਹਿੰਦੇ ਸੀ ਮੇਰੀਆਂ ਤਾਂ ਰਗਾਂ ਕੱਟ ਕੇ ਦੇਖ ਲਓ ਕਾਂਗਰਸ ਦਾ ਖੂਨ ਵਹਿੰਦਾ ਹਨਾ, ਰਾਹੁਲ ਗਾਂਧੀ ਸੋਨੀਆ ਗਾਂਧੀ ਹੋਰਾਂ ਦਾ ਖੂਨ ਵਹਿੰਦਾ।
ਕਾਂਗਰਸ ਦਾ ਖੂਨ ਵਹਿੰਦਾ, ਬਿਲਕੁਲ। ਹੁਣ ਉਹਨਾਂ ਨੇ ਬਿਆਨ ਪਤਾ ਕੀ ਦਿੱਤਾ? ਉਹ ਕਹਿੰਦੇ ਮੇਰੇ ਦਾਦਾ ਜੀ ਨੇ ਕਹਿੰਦੇ ਕਾਂਗਰਸ ਵਾਸਤੇ ਨਹੀਂ ਪੰਜਾਬ ਵਾਸਤੇ ਜਾਨ ਦਿੱਤੀ ਸੀ।
ਬਿਲਕੁਲ।
ਹੂੰ
ਤੇ ਚਲੋ ਉਹਦਾ ਵੱਖਰੀ ਗੱਲ ਰਹਿ ਗਈ, ਤੇ ਜੋ ਉਹਨਾਂ ਦੇ ਬਿਆਨ ਆਉਂਦੇ ਨੇ, ਸੋ ਉਸ ਤੋਂ ਬਾਅਦ ਕਈ ਲੀਡਰਾਂ ਦੇ ਉੱਤੇ ਲੋਕਾਂ ਨੇ ਜਿਹੜਾ ਹੈ ਪ੍ਰਤੀਕਿਰਿਆਵਾਂ ਕਰਨੀਆਂ ਸ਼ੁਰੂ ਕਰਤੀਆਂ, ਕਿਉਂਕਿ ਵਿੱਚ ਵਿੱਚ ਕਈ ਸੋਸ਼ਲ ਮੀਡੀਆ ਅਦਾਰੇ ਹਨਾ, ਕਈ ਮੀਡੀਆ ਅਦਾਰੇ, ਕਈ ਫਿਰ ਜਿਹੜੇ ਇਹਨਾਂ ਦੇ ਕਹਿ ਸਕਦੇ ਹਾਂ ਆਪਾਂ ਕਿ ਕਹਿ ਦਿੰਦੇ ਹਾਂ ਕਿ ਮੀਡੀਆ ਵਾਲੇ ਹੁੰਦੇ ਨੇ, ਉਹ ਕਈ ਕਈ ਵਾਰ ਇੱਦਾਂ ਦੀਆਂ ਫੂਕਾਂ ਛੱਡ ਦਿੰਦੇ ਨੇ।
ਜੀ। ਹੂੰ ਹੂੰ ਹਾਂਜੀ। ਹੂੰ
ਕਈ ਵਾਰ ਇਹ ਵੀ ਹੁੰਦਾ ਨਾ ਕਿ ਕਈ ਵਾਰ ਬੰਦੇ ਨੂੰ ਬਦਨਾਮੀ ਇੰਨਾ ਕਰ ਦੋ ਕਿ ਬੰਦਾ ਕਹੇ ਯਾਰ ਜੇ ਅਫਵਾਹ ਉੜੇ ਰਹੀ ਹੈ ਥੋੜ੍ਹਾ ਚਲੇ ਲਓ, ਤੇ ਉਹ ਵਾਲੀ ਕਹਾਣੀ ਵੀ ਬਣਦੀ ਪਈ ਆ।
ਚਲੇ ਲਓ, ਬਿਲਕੁਲ।
ਅੱਛਾ ਕੌਣ ਰੁੱਸ ਗਿਆ?
ਹੂੰ ਜਾਊਗਾ।
ਡਿੰਪਾ ਰੁੱਸਿਆ ਪਿਆ ਜਾਊਗਾ।
ਹਾਂ
ਅੱਛਾ ਡਿੰਪਾ, ਹਾਂ ਹਾਂ ਅਸੀਂ ਸੰਪਰਕ ਕਰ ਰਹੇ ਹਾਂ, ਇਹ ਉੱਧਰੋਂ ਖਬਰਾਂ ਆ ਜਾਂਦੀਆਂ ਨੇ ਹਨਾ, BJP IT cell ਵੱਲੋਂ ਵੀ ਕਈ ਵਾਰ, ਤੇ ਫਿਰ ਇਸ ਤਰੀਕੇ ਦੇ ਨਾਲ ਮਾਹੌਲ ਵੀ ਕਈ ਵਾਰ ਬਣਾਇਆ ਜਾਂਦਾ ਆ।
ਹਾਂ ਬਿਲਕੁਲ। ਜੀ ਜੀ
ਸੋ ਇਸ ਵੇਲੇ ਤਾਂ ਇਹ ਚੱਲ ਰਿਹਾ ਕਿ ਬਹੁਤ ਸਾਰੇ ਲੀਡਰ ਦਿਲੋਂ ਜਿਹੜਾ ਨੇ ਉਹ ਭਾਜਪਾ 'ਚ ਜਾਣਾ ਚਾਹੁੰਦੇ ਨੇ, ਤੇ ਬਹੁਤ ਸਾਰੇ ਲੀਡਰਾਂ ਦੇ ਲਈ ਜਿਹੜੀ ਆ ਉਹ ਇੱਕ ਅਫਵਾਹ ਵੀ ਹਵਾ ਬਣਾਈ ਜਾ ਰਹੀ ਹੈ ਕਿ ਇਹਨਾਂ ਦੇ ਨਾਮ ਦੀ ਚਰਚਾ ਚਲਾ ਦਿਓ, ਫਿਰ ਅਸੀਂ ਵੀ ਪੁੱਛ ਲਈਏ, ਹਾਂ ਭਾਈ ਬਹਾਨੇ ਦੇ ਨਾਲ ਤੁਸੀਂ ਸੱਚੀ ਆਉਣਾ ਚਾਹੁੰਦੇ ਆ ਕਿ ਤੁਹਾਡੀ ਖਬਰ ਤਾਂ ਚੱਲ ਰਹੀ ਹੈ, ਤੇ ਫਿਰ ਅਗਲਾ ਆਪਣੀ ਪ੍ਰਤੀਕਿਰਿਆ ਦੇ ਦੇਵੇ ਕਿ ਹਾਂਜੀ ਆ ਸਕਦੇ ਆ, ਨਹੀਂ ਆ ਸਕਦੇ, ਹਨਾ, ਕਿ ਕਈ ਵਾਰ ਸੌਦਾ ਸੁਦਾ ਵੱਜ ਜਾਵੇ।
ਬਿਲਕੁਲ। ਹੂੰ ਹੂੰ ਹਾਂ ਹਾਂ ਬਿਲਕੁਲ, ਹਾਂ ਕਈ ਵਾਰ ਇਹ ਗੱਲ ਸਹੀ ਹੈ।
ਸੋ ਇਸ ਤਰੀਕੇ ਦੀਆਂ ਗੱਲਾਂ ਚੱਲਦੀਆਂ ਨੇ।
ਹਾਂ ਠੀਕ ਹੈ, ਵੀ ਸਿੱਧਾ ਪੁੱਛਣ ਦੇ ਨਾਲ ਉਹ ਹੈ ਕਿ ਪਹਿਲਾਂ ਖਬਰ ਚਲਵਾਓ, ਉਸ ਤੋਂ ਬਾਅਦ ਦੇ ਵਿੱਚ ਅਗਲੇ ਨੂੰ ਕਹੋ ਕਿ ਤੇਰੇ ਬਾਰੇ ਆਹ ਖਬਰ ਕਿਉਂ ਚੱਲੀ।
ਪਰ ਹੂੰ ਹੂੰ ਹਾਂ, ਜਾਂ ਤਾਂ ਬੰਦਾ ਹੀ ਸੰਪਰਕ ਕਰ ਲਵੇ ਕਿ ਅਸੀਂ ਖਬਰਾਂ ਸੁਣ ਰਹੇ ਹਾਂ ਕਿ ਇਹ ਚੱਲ ਰਹੀ ਹੈ, ਕਿ ਤਾਂ ਤੁਸੀਂ ਤਾਂ ਨਹੀਂ ਸੰਪਰਕ ਸਾਧਣਾ ਚਾਹ ਰਹੇ, ਹਨਾ।
ਹੂੰ ਹਾਂ ਬਿਲਕੁਲ,
ਫਿਰ ਬੰਦਾ ਸਾਹਮਣੇ ਆਉਂਦਾ ਤਾਂ ਫਿਰ ਉਹ ਕਹਿ ਵੀ ਦਿੰਦੇ ਨੇ ਕਿ ਤੁਸੀਂ ਆਪ ਆਇਓ।
ਹਾਂ ਠੀਕ ਹੈ ਜੀ।
ਤੁਸੀਂ ਇੱਕ ਚੀਜ਼ ਨੋਟ ਕਰੋ ਕਿ ਭਾਜਪਾ ਨੇ ਹੁਣ ਜੋ 2-4 ਦਿਨਾਂ ਤੋਂ ਕੰਮ ਕੀਤਾ ਹੈ, ਕੋਈ ਵੀ ਜਿਹੜੇ ਨਵੇਂ ਮੈਂਬਰ ਸ਼ਾਮਲ ਹੋਏ ਨੇ, ਤੁਸੀਂ ਇਹ ਦੇਖ ਲਓ ਕਿ ਪਹਿਲਾਂ ਇਹ ਹੁੰਦਾ ਸੀਗਾ ਕਿ ਭਾਜਪਾ ਸ਼ਾਮਿਲ ਕਰਾ ਲੈਂਦੀ ਸੀ, ਉਹ ਆਪਣੇ ਅਹੁਦੇ ਤੇ ਬਣਿਆ ਰਹਿੰਦਾ ਹੁੰਦਾ ਸੀ ਜਾਂ ਫਿਰ ਕੁਝ ਵੀ ਹੁੰਦਾ ਸੀ, ਫਿਰ ਉਹ ਪਾਰਟੀ 'ਚ ਵਾਪਸੀ ਕਰ ਲੈਂਦਾ ਸੀਗਾ।
ਹੂੰ ਜੀ, ਹੂੰ ਬਿਲਕੁਲ, ਹੂੰ ਜੀ,
ਹੁਣ ਕੀ ਚੱਲਦਾ ਕਿ ਭਾਜਪਾ ਜੁਆਇਨ ਕਰਾਂਦੀ ਬਾਅਦ 'ਚ ਹੈ, ਪਹਿਲਾਂ ਉਹ ਤੋਂ ਅਸਤੀਫਾ ਲਿਖਵਾ ਲੈਂਦੀ ਹੈ।
ਹੂੰ ਅਸਤੀਫਾ ਲਿਖਵਾ,
ਕੱਲ੍ਹ ਵੀ ਤੁਸੀਂ ਸੁਣੀ ਹੋਏਗੀ ਜੇਕਰ ਪ੍ਰੈਸ ਕਾਨਫਰੰਸ, ਤਾਂ ਸਾਰਾ ਪੰਜਾਬ ਦਾ ਮੀਡੀਆ, ਦੇਸ਼ ਦਾ ਮੀਡੀਆ ਇਹ ਚਲਾ ਰਿਹਾ ਸੀਗਾ, ਜਲੰਧਰ ਤੋਂ ਮੈਂਬਰ ਪਾਰਲੀਮੈਂਟ ਸੁਸ਼ੀਲ ਰਿੰਕੂ ਭਾਜਪਾ 'ਚ ਸ਼ਾਮਿਲ ਕਰ, ਹਨਾ, ਪ੍ਰੈਸ ਕਾਨਫਰੰਸ ਕਰ ਰਹੇ ਨੇ।
ਹੂੰ ਐਮਪੀ, ਹਾਂ ਬਿਲਕੁਲ, ਹੂੰ ਬਿਲਕੁਲ, ਹਾਂ ਸਾਬਕਾ ਸੰਸਦ, ਹਾਂ
ਤੇ ਸੁਨੀਲ ਜਾਖੜ ਨੇ ਕੀ ਕਿਹਾ ਸੀਗਾ, ਪੂਰਬ ਸਾਂਸਦ, ਕਿ ਉਹ ਅਸਤੀਫਾ ਦੇ ਆਏ ਨੇ, ਸਾਬਕਾ ਸਾਂਸਦ, ਕਿ ਉਹ ਅਸਤੀਫਾ ਲੈ ਕੇ ਦੇ ਆਏ ਨੇ, ਹਨਾ, ਤੇ ਹੁਣ ਜਾ ਕੇ ਅਫੀਸ਼ੀਅਲੀ ਉਹ ਦੇ ਆਣਗੇ।
ਹਾਂਜੀ। ਤੇ ਐਮਐਲਏ ਸਾਹਿਬ ਨੇ ਵੀ ਆਪਦਾ ਪਾਰਟੀ ਦੇ ਉਹਦੇ ਤੋਂ, ਹੂੰ ਬਿਲਕੁਲ, ਹਾਂ ਐਮਐਲਏ ਸ਼ਿਪ ਤੋਂ ਨਹੀਂ ਦਿੱਤਾ, ਮਤਲਬ ਕਿ ਪਾਰਟੀ, ਹਾਂ ਹੱਥ ਜੋੜਤੇ ਉਹਨਾਂ ਨੇ।
ਉਹਨਾਂ ਨੇ ਹਾਂ ਐਮਐਲਏ ਪਾਰਟੀ ਚੋਂ ਅਸਤੀਫਾ ਦੇਤਾ, ਹਾਲਾਂਕਿ ਐਮਐਲਏ ਮੈਂਬਰਸ਼ਿਪ ਤੋਂ ਨਹੀਂ ਦਿੱਤਾ, ਹਾਂ ਪਾਰਟੀ ਚੋਂ ਦਿੱਤਾ। ਤੇ ਕਹਿੰਦੇ ਅੱਜ, ਹਾਂ ਅੱਜ ਉਹ ਕਹਿੰਦੇ ਇੱਦਾਂ ਫੇਸਬੁੱਕ ਤੇ ਪਾਤਾ ਉਹਨਾਂ ਨੇ, ਭੇਜਤਾ ਲਿਖ ਕੇ, ਤੇ ਕੱਲ੍ਹ ਜਾ ਕੇ ਸਪੀਕਰ ਸਾਹਿਬ ਨੂੰ ਰਿਟਰਨ ਦੇ ਦੇਣਗੇ, ਜੋ ਕਾਰਵਾਈ ਹੋਏਗੀ ਉਹ ਪੂਰੀ ਕਰ ਦੇਗੀ।
ਨਹੀਂ ਵਿਵੇਕ ਜੀ, ਇੱਥੇ ਇੱਕ ਚੀਜ਼ ਆ ਵਿੱਚੋਂ ਹੀ ਮੇਰੇ ਦਿਮਾਗ ਦੇ ਵਿੱਚ ਗੱਲ ਨਿਕਲੀ ਕਿ ਜਦੋਂ ਸਪੀਕਰ ਸਾਹਿਬ ਦੇ ਸਾਹਮਣੇ, ਅੱਛਾ ਉਹ ਰਿਟਰਨ ਦੇਣਾ ਪਊ ਉਹਨਾਂ ਨੂੰ, ਕਿਹੜੇ ਮੂੰਹ ਦੇ ਨਾਲ ਜਾਣਗੇ, ਕਿਹੜਾ ਬੰਦਾ ਅੱਖਾਂ ਚਰਾਉਣ ਦੀ ਉੱਥੇ ਕੋਸ਼ਿਸ਼ ਕਰੂਗਾ?
ਬਿਲਕੁਲ ਦੇਣਾ ਪਊਗਾ।
ਸਮਝ ਲਓ ਕਿ ਇੱਧਰ ਸਾਹਮਣੇ ਸੰਧਵਾਂ ਸਾਹਿਬ ਖੜੇ ਨੇ, ਇੱਧਰਲੇ ਪਾਸੇ ਐਮਐਲਏ ਸਾਹਿਬ ਖੜੇ ਨੇ, ਦੋਨਾਂ ਦੇ ਵਿੱਚੋਂ ਕੀ ਲੱਗਦਾ ਕਿ ਕਿਹੜਾ ਬੰਦਾ ਅੱਖਾਂ ਚਰਾਊ ਦੂਸਰੇ ਸਾਹਮਣੇ ਵਾਲੇ ਤੋਂ?
ਇੰਦਰ, ਇਹ ਸਿਆਸਤ ਹੈ, ਇਹ ਸਿਆਸਤ ਹੈ।
ਕਿਵੇਂ ਜਾ ਸਕਦੇ ਨੇ ਇਦਾਂ?
ਤੁਸੀਂ ਦੇਖੋ ਰਵਨੀਤ ਬਿੱਟੂ ਹੋਰੀ ਸ਼ਾਮਿਲ ਹੋਏ, ਰਵਨੀਤ ਬਿੱਟੂ ਹੋਰਾਂ ਦੇ ਯਾਰਾਨੇ ਕਿਹਦੇ ਨਾਲ ਸੀ ਸਭ ਤੋਂ ਜ਼ਿਆਦਾ?
ਬਿਲਕੁਲ ਬਿਲਕੁਲ, ਰਵਨੀਤ ਬਿੱਟੂ, ਭਾਰਤ ਭੂਸ਼ਣ ਆਸ਼ੂ, ਹੂੰ
ਭਾਰਤ ਭੂਸ਼ਣ ਆਸ਼ੂ ਦੇ ਨਾਲ। ਭਾਰਤ ਭੂਸ਼ਣ ਆਸ਼ੂ ਹੋਰਾਂ ਦੀ ਬਿਆਨ ਸੁਣਿਓ ਜਿਹੜਾ ਕੱਲ੍ਹ ਆਇਆ ਸੀਗਾ, ਉਹ ਕਹਿੰਦੇ ਮੈਨੂੰ ਪਤਾ ਨਹੀਂ ਸੀਗਾ, ਮੇਰੀ ਗੱਲ ਨਹੀਂ ਹੋਈ ਉਹਨਾਂ ਦੇ ਨਾਲ, ਮੈਨੂੰ ਬੜੀ ਠੇਸ ਪਹੁੰਚੀ ਹੈ, ਚਲੋ ਨਵੀਂ ਪਾਰੀ ਦੇ ਲਈ ਵਧਾਈਆਂ ਦਿੰਦਾ ਹੈ, ਹਨਾ।
ਹੂੰ ਹਾਂਜੀ,
ਤੇ ਫਿਰ ਪੱਤਰਕਾਰ ਨੇ ਪੁੱਛ ਲਿਆ ਕਿ ਹੁਣ ਯਾਰੀ, ਕਹਿੰਦੇ ਯਾਰੀ ਤਾਂ ਇੱਦਾਂ ਹੀ ਰਹੂਗੀ, ਵਿਚਾਰਧਾਰਾ ਦੀ ਲੜਾਈ ਆ, ਮੈਂ ਕਾਂਗਰਸ ਦੀ ਵਿਚਾਰਧਾਰਾ ਨਾਲ ਸਹਿਮਤ ਹਾਂ, ਭਾਜਪਾ ਦੇ ਨਾਲ ਸਹਿਮਤ ਹਾਂ, ਯਾਰੀ ਯਾਰੀ ਆਪਣੀ ਥਾਂ ਹੈ,
ਹੂੰ ਅੱਛਾ ਜੀ, ਵਿਚਾਰ ਭਾਜਪਾ ਨੇ, ਹਾਂ ਅੱਛਾ ਜੀ, ਇਹ ਵੀ ਹੋ ਜਾਂਦਾ, ਠੀਕ ਹੈ।
ਇਹ ਵੀ ਹੋ ਜਾਂਦਾ। ਸੋ ਕਿਤੇ ਨਾ ਕਿਤੇ ਤੁਸੀਂ ਇਹ ਵੀ ਦੇਖੋ ਕਿ ਜਿਹੜੇ ਸਟੇਜਾਂ ਦੇ ਉੱਤੇ ਖੜ੍ਹ ਕੇ ਤੂੰ ਇੱਦਾਂ, ਜਾਂ ਫਿਰ ਜਿਹੜੇ ਵਿਧਾਨ ਸਭਾ 'ਚ ਕਹਿ ਕੇ ਇੱਦਾਂ ਇੱਦਾਂ ਕਰਕੇ ਕਰਦੇ ਨੇ, ਉਹ ਫਿਰ ਕਈ ਵਾਰ ਰੋਟੀ ਇਕੱਠੇ ਖਾਂਦੇ ਦਿਖ ਜਾਂਦੇ ਹੁੰਦੇ ਆ, ਵਿਆਹਾਂ ਦੇ ਵਿੱਚ ਜੱਫੀਆਂ ਪੈਂਦੀਆਂ ਦਿਖ ਜਾਂਦੀਆਂ ਨੇ, ਠੀਕ ਹੈ।
ਹਾਂ ਜਿਹੜੇ ਅੱਖਾਂ 'ਚ ਬਿਲਕੁਲ, ਬਾਅਦ ਦੇ ਵਿੱਚ ਫੋਟੋਆਂ ਜੀ, ਫੋਨਾਂ ਤੇ ਵੀ ਗੱਲਾਂ ਹੁੰਦੀਆਂ ਕਹਿੰਦੇ।
ਸੋ ਹਾਂ, ਸੋ ਇਹ ਵੀ ਰਹੇਗਾ ਕਿ ਜਿਹੜੀ ਆ ਤੁਸੀਂ ਬਾਕੀ ਦੂਰ ਕੀ ਜਾਣਾ, ਤੁਸੀਂ ਇਹ ਦੇਖ ਲਓ ਕਿ ਇੱਥੇ ਇੱਕ ਦੂਸਰੀ ਪਾਰਟੀ ਨੂੰ ਗਾਲਾਂ ਕੱਢਦੇ ਨੇ, ਤੇ ਕੱਲ ਇਕੱਠੇ ਹੀ ਪ੍ਰਦਰਸ਼ਨ ਕਰ ਰਹੇ ਨੇ ਦਿੱਲੀ ਦੇ ਵਿੱਚ ਕੇਜਰੀਵਾਲ ਦੇ ਹੱਕ ਦੇ ਵਿੱਚ ਆਮ ਆਦਮੀ ਕਾਂਗਰਸ ਵਾਲੇ।
ਹਾਂ, ਆਮ ਆਦਮੀ ਪਾਰਟੀ ਤੇ ਕਾਂਗਰਸ।
31 ਤਰੀਕ ਨੂੰ ਵੱਡੀ ਉਹ ਕਰਨਗੇ, ਰੈਲੀ ਕਰਨਗੇ। ਮੈਂ ਅੱਜ ਪੁੱਛ ਵੀ ਲਿਆ ਸੀ ਨਾ ਦੇ ਆਗੂ ਤੋਂ, ਮੈਂ ਕਿਹਾ ਜੀ ਇੱਧਰ ਜੱਫੀਆਂ ਵੀ ਪੈ ਰਹੀਆਂ ਨੇ, ਇੱਧਰ ਤੁਸੀਂ ਗਾਲਾਂ ਵੀ ਕੱਢਦੇ ਹੋ, ਇੱਟ ਕੁੱਤੇ ਦਾ ਬੈਰ ਚੱਲਦਾ।
ਜੀ। ਹਾਂ,
ਤਾਂ ਕਹਿੰਦੇ ਸਾਡੀ ਗਲਤੀ ਥੋੜ੍ਹੀ ਨਾ, ਜੱਫੀਆਂ ਅਸੀਂ ਥੋੜ੍ਹੀ ਨਾ ਪਾ ਰਹੇ ਹਾਂ, ਜੱਫੀਆਂ ਤਾਂ ਭਾਜਪਾ ਵਾਲੇ ਪਵਾ ਰਹੇ ਆ।
ਅੱਛਾ, ਵੀ ਉਹਨਾਂ ਨੇ ਸਿਚੁਏਸ਼ਨ ਇਦਾਂ ਦੀ ਬਣਾਤੀ, ਸਾਨੂੰ ਪਾਉਣੀ ਪਈ,
ਸਿਚੁਏਸ਼ਨ ਇੱਦਾਂ ਪਾਣੀਆਂ ਪੈ ਰਹੀਆਂ ਨੇ। ਸੋ ਕਈ ਸਿਆਸੀ ਮਜਬੂਰੀਆਂ ਵੀ ਪੈ ਜਾਂਦੀਆਂ ਤੇ ਕਈ ਵਾਰ ਸਿਆਸੀ ਲਾਹਿਆਂ ਦੇ ਲਈ ਵੀ ਕਰਨਾ ਪੈ ਜਾਂਦਾ।
ਮਜਬੂਰੀ ਹੈ। ਹਾਂ, ਇਸ ਹਿਸਾਬ ਦੇ ਹਿਸਾਬ ਨਾਲ ਤਾਂ ਭਾਜਪਾ ਹੋਰ ਵੀ ਬੜਾ ਕੁਝ ਕਰੇਗੀ।
ਸੋ ਤੁਸੀਂ ਇਹ ਕਹਿ ਰਹੇ ਹੋ ਕਿ ਕਿਹੜਾ ਬੰਦਾ ਅੱਖਾਂ ਚਰਾਊਗਾ, ਸੋ ਜਾਂ ਫਿਰ ਕਿਹੜਾ ਬੰਦਾ ਅੱਖਾਂ ਮਿਲਾਊਗਾ।
ਹੂੰ। ਹਾਂ।
ਸੋ ਸਿਆਸਤਦਾਨਾਂ ਦਾ ਕੰਮ ਇਹ ਹੁੰਦਾ, ਉਹ ਜਿਹੜੀ ਇੱਕ ਕਹਿੰਦੇ ਨਾ ਕਿ ਕਈ ਵਾਰ ਇਹ ਹੁੰਦਾ ਕਿ ਜੇ ਮੈਂ ਤੁਹਾਡੇ ਨਾਲ ਕੋਈ ਗੱਦਾਰੀ ਕਰ ਗਿਆ ਜਾਂ ਦਗਾ ਦੇ ਗਿਆ ਤੁਹਾਨੂੰ, ਤੇ ਫਿਰ ਦੂਸਰੀ ਵਾਰ ਮੈਂ ਆਊਂਗਾ ਕਿਹੜੇ ਮੂੰਹ ਨਾਲ।
ਹੂੰ। ਹਾਂ,
ਸੋ ਇਹਨਾਂ ਕੋਲ ਇੱਕੋ ਹੀ ਮੂੰਹ ਨੇ, ਉਹੀ ਉਹਨੇ ਹੀ ਲੈ ਕੇ ਆ ਜਾਂਦੇ ਨੇ, ਚਾਹੇ ਦਗਾ ਕਰ ਦੇਣ, ਚਾਹੇ ਗੱਦਾਰੀ ਕਰ ਦੇਣ, ਚਾਹੇ ਪੰਜਾਬ ਦਾ ਨੁਕਸਾਨ ਕਰ ਦੇਣ, ਸੇਮ ਹੈ ਨਾ।
ਉਹੀ ਠੀਕ। ਹਾਂ, ਤਾਂ ਸੀਐਮ ਮਾਨ ਸਾਹਿਬ ਨੇ ਕੱਲ ਟਵੀਟ ਕੀਤਾ ਕਿ ਬੇਸ਼ਰਮਾਂ ਦਾ ਨੀਵੀਂ ਪਾ ਕੇ ਸਰ ਜਾਂਦਾ, ਇੱਕ ਬੰਦਾ ਤਾਂ ਉੱਥੇ ਨੀਵੀਂ ਪਾਏਗਾ ਹੀ।
ਉਹ ਨਹੀਂ, ਇਹ ਨੀਵੀਂ ਨਹੀਂ ਪੈਂਦੀ ਇਹਨਾਂ ਦੀ, ਇਹ ਛੱਡ ਦਿਓ ਤੁਸੀਂ, ਨੀਵੀਂ ਨਹੀਂ ਪੈਂਦੀ।
ਪੈਂਦੀ ਨਹੀਂ। ਠੀਕ ਹੈ ਜੀ। ਹੂੰ।
ਆਪਦੇ ਜਿਹੜਾ ਹੁੰਦੇ ਨੇ ਸਿਆਸਤਦਾਨਾਂ ਦੇ ਆਪਣਾ ਹੁੰਦਾ, ਪਾਰਟੀਆਂ ਨੂੰ ਇਹ ਹੁੰਦਾ ਕਿ ਅਸੀਂ ਵੱਧ ਸੀਟਾਂ ਕੱਢ ਜਾਈਏ, ਤੇ ਸਿਆਸਤਦਾਨਾਂ ਨੂੰ ਇਹ ਹੁੰਦਾ ਕਿ ਜੀ ਅਸੀਂ ਕਿਹੜੀ ਪਾਰਟੀ ਦਾ ਸਹਾਰਾ ਲੈ ਕੇ ਸੱਤਾ ਦੇ ਵਿੱਚ ਆ ਜਾਈਏ, ਕਿਹੜੀ ਪਾਰਟੀ ਨੇ ਸੱਤਾ 'ਚ ਆਉਣਾ ਹੁੰਦਾ।
ਬਿਲਕੁਲ। ਗਾਹਾਂ ਵਧੀ। ਹਾਂ, ਬਿਲਕੁਲ ਡੈਫੀਨਿਟ ਫਾਇਦਾ ਹਰੇਕ।
ਸੋ ਲੈ ਦੇ ਕੇ ਜਿਹੜੀ ਜਿੱਦਾਂ ਆਪਾਂ ਕੁਰਸੀ 'ਤੇ ਬੈਠੇ ਹਾਂ ਤੇ ਮੈਨੂੰ ਇਹ ਕੁਰਸੀ ਪਿਆਰੀ, ਤੁਹਾਨੂੰ ਉਹ ਕੁਰਸੀ ਪਿਆਰੀ ਹੈ, ਸੋ ਨਾ ਮੈਂ ਇਹ ਕੁਰਸੀ ਛੱਡਣਾ ਚਾਹੁੰਦਾ, ਨਾ ਉਹ ਤੁਸੀਂ ਕੁਰਸੀ ਛੱਡਣਾ ਚਾਹੁੰਦੇ ਹੋ।
ਹਾਂਜੀ। ਹੂੰ, ਠੀਕ ਹੈ ਨਾ। ਹਾਂ, ਠੀਕ ਹੈ ਜੀ।
ਸੋ ਇਹੀ ਸਿਆਸਤਦਾਨਾਂ ਦਾ ਹੁੰਦਾ। ਜਿਹੜਾ ਮੁੱਖ ਮੰਤਰੀ ਬਣ ਗਿਆ ਉਹ ਕਹਿੰਦਾ ਵੀ ਅਗਲੀ ਵਾਰੀ 'ਚ ਵੀ ਮੈਂ ਹੀ ਮੁੱਖ ਮੰਤਰੀ ਬਣਾ।
ਹਾਂ, ਬਿਲਕੁਲ। ਕਹਿੰਦਾ ਬਿਲਕੁਲ,
5 ਸਾਲ 'ਚ ਕੰਮ ਕਰੇ ਨੇ ਨਹੀਂ ਕਰੇ ਨੇ, ਉਹ ਲੈਣਾ ਦੇਣਾ ਕੋਈ ਨਹੀਂ ਹੈਗਾ, ਵਾਅਦੇ ਪੂਰੇ ਹੋਏ ਕਿ ਨਹੀਂ ਹੋਏ, ਅਗਲੇ 5 ਸਾਲ ਦੇ ਉੱਤੇ ਨਿਗਾਹ ਰੱਖ ਲੈਂਦੇ ਨੇ, ਚਾਹੇ ਅਜੇ ਪਹਿਲਾਂ ਹੀ ਸਾਲ ਸ਼ੁਰੂ ਹੋਇਆ ਹੋਵੇ।
ਪਰ ਅਗਲੇ 5 ਸਾਲ ਦੀ ਨਿਗਾਹ ਜ਼ਰੂਰ ਰੱਖਣੀ ਹੈ। ਬਿਲਕੁਲ।
ਸੋ ਸਿਆਸਤਦਾਨਾਂ ਦਾ ਹੁੰਦਾ। ਤੇ ਜਿਹੜੀ ਆਪਾਂ ਗੱਲ ਕਰ ਰਹੇ ਸੀ ਗੁਰਜੀਤ ਔਜਲਾ ਹੋਰਾਂ ਦੀ, ਤਾਂ ਉਹਨਾਂ ਦੇ ਕਾਫੀ ਸਮੇਂ ਤੋਂ ਚਰਚਾਵਾਂ ਚੱਲ ਰਹੀਆਂ ਸੀ।
ਹਾਂਜੀ
ਉਹ ਚਰਚਾਵਾਂ ਚੱਲਣ ਦਾ ਵੀ ਇੱਕ ਕਾਰਨ ਸੀਗਾ ਇੰਦਰ ਕਿ ਗੁਰਜੀਤ ਔਜਲਾ ਉਹਨਾਂ ਨੇ ਭਾਜਪਾ ਦੇ ਅਜਿਹੇ ਅਜਿਹੇ ਧਾਕੜ ਨੇਤਾ ਹਰਾਏ ਨੇ ਜਿਹੜੇ ਕੇਂਦਰ ਦੇ ਵਿੱਚ ਮੰਤਰੀ ਰਹਿ ਚੁੱਕੇ ਨੇ, ਹਨਾ।
ਜੀ। ਹਾਂ, ਬਿਲਕੁਲ।
ਹਰਦੀਪ ਪੁਰੀ ਉਹਨਾਂ ਨੂੰ ਉਹਨਾਂ ਨੇ ਹਰਾਇਆ ਸੀਗਾ, ਹਨਾ।
ਪੂਰੀ ਹੋਰਾਂ ਨੂੰ ਹਰਾਇਆ
ਤੇ ਉਸ ਤੋਂ ਪਹਿਲਾਂ ਵੀ 2 ਵਾਰ ਦੇ ਸੰਸਦ ਨੇ ਉਹ, ਤੇ ਹੁਣ ਤੀਸਰੀ ਵਾਰ ਦੀਆਂ ਚਰਚਾਵਾਂ ਦੇ ਵਿੱਚ ਉਹਨਾਂ ਦਾ ਨਾਮ ਨਹੀਂ ਹੈ।
ਜੀ। ਅੱਛਾ।
ਤੀਸਰੀ ਵਾਰ ਦੀਆਂ ਚਰਚਾਵਾਂ 'ਚ ਨਾਮ ਪਹਿਲਾਂ ਆਇਆ ਨਵਜੋਤ ਸਿੰਘ ਸਿੱਧੂ ਹੋਰਾਂ ਦਾ, ਕਿ ਇਸ ਵਾਰੀ ਅੰਮ੍ਰਿਤਸਰ ਤੋਂ ਉਹਨਾਂ ਨੂੰ ਚੋਣ ਲੜਾ ਦਾਂਗੇ ਤੇ ਉਹ ਜਿਹੜਾ ਉਹਨਾਂ ਨੂੰ ਵੋਟਾਂ ਵੀ ਪੈ ਜਾਣਗੀਆਂ, ਵੱਡਾ ਚਿਹਰਾ ਵੀ ਨੇ।
ਹਾਂਜੀ। ਹਾਂ, ਬਿਲਕੁਲ। ਹੂੰ।
ਸੋ ਇਸ ਕਰਕੇ ਉਸ ਵੇਲੇ ਗੁਰਜੀਤ ਔਜਲਾ ਹੋਰਾਂ ਦਾ ਨਾਮ ਥੋੜ੍ਹਾ ਜਿਹਾ ਚਰਚਾਵਾਂ ਤੋਂ ਬਾਹਰ ਹੋਣਾ ਬੈਕ ਐਂਡ 'ਤੇ ਸ਼ੁਰੂ ਹੋ ਗਿਆ।
ਬੈਕ ਐਂਡ ਜੀ।
ਸੋ ਕਹਿੰਦੇ ਕਿ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਮਨਾ ਕਰਤਾ। ਫਿਰ ਪਾਰਟੀ ਦੇ ਵਿੱਚੋਂ ਇਹ ਸੀਗਾ ਕਿ ਨਵਜੋਤ ਸਿੰਘ ਸਿੱਧੂ ਉਹਨਾਂ ਨੂੰ ਅੰਮ੍ਰਿਤਸਰ ਤੋਂ ਲੜਾ ਦਾਂਗੇ ਤੇ ਫਿਰ ਪਟਿਆਲੇ ਤੋਂ ਮਹਾਰਾਣੀ ਦੇ ਅਗੇਂਸਟ ਕੌਣ ਲੜੂਗਾ?
ਹਾਂਜੀ, ਬਿਲਕੁਲ। ਹੂੰ।
ਤੇ ਫਿਰ ਉਹਨਾਂ ਨੇ ਇਹ ਕਰਤਾ ਕਿ ਜਿੰਨਾ ਰਸੂਖ ਨਵਜੋਤ ਸਿੰਘ ਸਿੱਧੂ ਦਾ ਅੰਮ੍ਰਿਤਸਰ ਦੇ ਵਿੱਚ ਹੈ, ਉਨਾ ਹੀ ਪਟਿਆਲੇ ਦੇ ਵਿੱਚ ਹੈ, ਕਿਉਂਕਿ ਦੋਵਾਂ ਥਾਵਾਂ ਤੇ ਘਰ ਨੇ ਨਵਜੋਤ ਸਿੰਘ ਸਿੱਧੂ ਦੇ, ਤੇ ਲੋਕਾਂ ਨਾਲ ਰਹਿੰਦੇ ਨੇ ਤੇ ਵਿਚਰਦੇ ਨੇ, ਤੇ ਇੱਕ ਵਾਰ ਉੱਧਰੋਂ ਵੀ ਲੜ ਲੈਂਦੇ, ਇੱਧਰੋਂ ਵੀ ਲੜ ਲੈਣਗੇ।
ਐਡੀ ਸ਼ੁਰੂ। ਹਾਂਜੀ, ਬਿਲਕੁਲ। ਹੂੰ।
ਸੋ ਕਹਿੰਦੇ ਪਟਿਆਲੇ ਤੋਂ ਉਹਨਾਂ ਨੂੰ ਲਾ ਦਾਂਗੇ।
ਜੀ।
ਫਿਰ ਗੁਰਜੀਤ ਔਜਲਾ ਹੋਰਾਂ ਦਾ ਸੀਗਾ ਕਿ ਹਾਂ ਨਾਮ ਫਿਰ ਚਰਚਾਵਾਂ 'ਚ ਆ ਜਾਏਗਾ, ਸ਼ਾਇਦ ਇਹ ਵੀ ਹੈਟ੍ਰਿਕ ਮਾਰ ਦੇਣਗੇ ਮੋਦੀ ਸਾਹਿਬ ਵਾਂਗੂ, ਤੇ ਜਿੱਦਾਂ ਉਹ ਦਾਅਵਾ ਕਰਦੇ ਨੇ ਕਿ ਹੈਟ੍ਰਿਕ ਮਾਰਾਂਗੇ ਹੁਣ।
ਹੂੰ। ਹਾਂ, 400 ਪਾਰ।
ਤੇ ਉਸ ਤੋਂ ਬਾਅਦ ਵੀ ਫਿਰ ਇੱਕ ਮੀਟਿੰਗ ਹੋਣੀ ਸੀਗੀ, ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਉਹਨਾਂ ਨੇ ਆਉਣਾ ਸੀਗਾ, ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ ਹੋਰਾਂ ਨੇ ਆਉਣਾ ਸੀਗਾ, ਪੰਜਾਬ ਮਾਮਲਿਆਂ ਦੇ ਇੰਚਾਰਜ ਦਵਿੰਦਰ ਯਾਦਵ ਹੋਰਾਂ ਨੇ ਆਉਣਾ ਸੀਗਾ।
ਹਾਂਜੀ।
ਸੋ ਸਮੁੱਚੀ ਲੀਡਰਸ਼ਿਪ ਉੱਥੇ ਪਹੁੰਚ ਰਹੀ ਸੀ ਅੰਮ੍ਰਿਤਸਰ। ਉਸ ਤੋਂ ਪਹਿਲਾਂ ਹੀ ਹਜੇ ਲੀਡਰਸ਼ਿਪ ਪਹੁੰਚਦੀ, ਦਵਿੰਦਰ ਯਾਦਵ ਹੋਰਾਂ ਦੀ ਗੱਡੀ ਆਈ ਹੈ ਘੂੰ ਘੂੰ ਕਰਦੀ ਪਿੱਛੇ ਪਾਸੇ। ਉਧਰੋਂ ਲੱਗ ਗਿਆ ਕਿ ਇਸ ਵਾਰੀ ਤਾਂ ਆਪਾਂ MP ਦੀਆਂ ਚੋਣਾਂ ਓਪੀ ਸੋਨੀ ਨੂੰ ਲੜਾਵਾਂਗੇ। ਉਧਰੋਂ ਔਜਲਾ ਵਾਲਿਆਂ ਨੇ ਜਿਹੜਾ ਧਿਰ ਨੇ ਉਹ ਕੁਰਸੀਆਂ ਚੱਕ ਲਈਆਂ ਕਿ ਸਾਡੇ ਤੁਸੀਂ ਐਮਪੀ ਨੂੰ ਕਿਉਂ ਨਹੀਂ ਸੀਟ ਦੋਗੇ?
ਅੱਛਾ ਜੀ,
ਇਹਨਾਂ ਨੇ ਫਿਰ ਪਾਗਲ ਰਹੇ, ਇਹਨਾਂ ਨੇ ਦੋ ਵਾਰ ਸੀਟਾਂ ਕੱਢੀਆਂ, ਇਹ ਉਹ ਆ, ਅਸੀਂ ਤਾਂ ਗੁਰਜੀਤ ਔਜਲਾ ਹੋਰਾਂ ਦੇ ਨਾਲ ਆ। ਸੋ ਇਸ ਤਰੀਕੇ ਦੀਆਂ ਕਾਰਵਾਈਆਂ ਉੱਥੇ ਪਈਆਂ, ਫਿਰ ਕਾਫੀ ਰੌਲਾ ਪਿਆ, ਕੁਰਸੀਆਂ ਚੱਲੀਆਂ, ਪੁਲਿਸ ਬੁਲਾਣੀ ਪੈ ਗਈ। ਸੋ ਇਸ ਕਰਕੇ ਫਿਰ ਉਦੋਂ ਵੀ ਨਾਮ ਦੇ ਵਿੱਚ ਚਰਚਾਵਾਂ ਜਿਹੜੀਆਂ ਨੇ ਉਹ ਫਿੱਕੀਆਂ ਪੈ ਗਈਆਂ ਗੁਰਜੀਤ ਔਜਲੇ ਦੇ ਨਾਮ ਦੀਆਂ। ਫਿਰ ਇੱਕ ਨਿਊਜ਼ ਚੈਨਲ ਸਰਵੇ ਕਰਕੇ ਆ ਗਿਆ, ਉਹਨਾਂ ਨੇ ਇਹ ਕਹਿਤਾ ਕਿ ਗੁਰਜੀਤ ਔਜਲਾ ਪਾਰਟੀ ਦੀ ਪਸੰਦ ਹੀ ਨਹੀਂ ਬਣ ਰਹੇ।
ਹਾਂ, ਇਹ ਵੀ ਚੱਲੀ ਸੀ ਨਾ।
ਨਾ ਤਾਂ ਇਹ ਲੋਕਾਂ ਦੀ ਪਸੰਦ ਬਣ ਰਹੇ ਨੇ ਕਿਉਂਕਿ ਇਹ ਕੰਮ ਨਹੀਂ ਕਰ ਪਾ ਰਹੇ ਸੋ ਇਸ ਤਰੀਕੇ ਦੀਆਂ ਚਰਚਾਵਾਂ ਚੱਲੀਆਂ। ਫਿਰ ਉਹ ਆ ਗਿਆ ਲੋਕਾਂ ਨੂੰ ਜੋ ਹੁਣ ਸਿਨੈਰੀਓ ਬਣਿਆ ਕਿ ਹਾਂ ਵੀ ਪਾਰਟੀ ਦੇ ਵਿੱਚ ਇਹਨਾਂ ਦੀ ਟਿਕਟ ਕੱਟ ਰਹੀ ਹੈ ਤੇ ਹੁਣ ਇਹ ਜਾ ਕੇ ਭਾਜਪਾ ਦਾ ਪੱਲਾ ਫੜ ਸਕਦੇ ਨੇ। ਪਰ ਇਸ ਵਾਰੀ ਅੰਮ੍ਰਿਤਸਰ ਦੇ ਵਿੱਚੋਂ ਭਾਜਪਾ ਜਿਹੜੇ ਉਮੀਦਵਾਰ ਨੂੰ ਉਤਾਰ ਰਹੀ ਹੈ ਚੋਣ ਮੈਦਾਨ ਦੇ ਵਿੱਚ, ਭਾਜਪਾ ਦਾ ਉਹ ਪੱਕਾ ਚਿਹਰਾ ਹੈ।
ਅੱਛਾ ਜੀ।
ਚਾਹੇ ਸੁਸ਼ੀਲ ਰਿੰਕੂ ਨੂੰ ਟਿਕਟ ਮਿਲੇ ਨਾ ਮਿਲੇ, ਪ੍ਰਨੀਤ ਕੌਰ ਨੂੰ ਟਿਕਟ ਮਿਲੇ ਨਾ ਮਿਲੇ, ਦੋ ਚਿੱਤੇ ਹੋ ਜਾਣ, ਇਹ ਟਿਕਟ ਮਿਲੂਗੀ ਨਹੀਂ ਮਿਲੂਗੀ, ਇਹਨਾਂ ਦੇ ਤਾਂ ਅਜੇ 50-50 ਚਾਂਸ ਨੇ। ਤੁਸੀਂ ਇਹ ਭੁੱਲ ਜਾਓ ਕਿ ਚਲੇ ਗਏ ਤੇ ਟਿਕਟ ਪੱਕੀ ਹੈ। ਹਜੇ ਭਾਜਪਾ ਕੋਲ ਅਜਿਹੇ ਅਜਿਹੇ ਧਾਕੜ ਨੇਤਾ ਲਿਸਟ ਦੇ ਵਿੱਚ ਪਏ ਨੇ ਜਿਹੜੇ ਲਾਈਨਾਂ 'ਚ ਲੱਗੇ ਪਏ ਨੇ। ਉਹ ਇਹ ਕਹਿ ਰਹੇ ਨੇ ਅਸੀਂ ਤਾਂ ਪੰਡਤ ਤੋਂ ਵੇਟ ਕਰ ਰਹੇ ਹਾਂ, ਤੇਰੀ ਜੁਆਇਨਿੰਗ ਕਿਹੜੇ ਦਿਨ ਵਧੀਆ ਰਹੂਗੀ ਉਸ ਦਿਨ ਜੁਆਇਨ ਕਰਾਵਾਂਗੇ। ਪੰਜਾਬ ਦੇ ਐਸੇ ਐਸੇ ਤਗੜੇ ਨੇਤਾ ਜਿਹੜੇ ਨੇ ਉਹ ਲਾਈਨਾਂ 'ਚ ਲੱਗੇ ਖੜੇ ਨੇ ਉੱਥੇ। ਸੋ ਲਾਈਨ ਬਹੁਤ ਲੰਬੀ ਹੈ। ਉਹ ਹਜੇ ਇਸ ਤੋਂ ਬਾਅਦ ਜੁਆਇਨ ਕਰਾਉਣ ਤੋਂ ਬਾਅਦ ਹਜੇ ਐਨਾਲਿਸਿਸ ਕਰਨਗੇ ਕਿ ਕਿਹੜੇ ਬੰਦੇ ਨੂੰ ਕਿਹੜੀ ਸੀਟ ਮਿਲ ਰਹੀ ਹੈ ਤੇ ਕਿਹੜੀ ਕਮਿਊਨਿਟੀ, ਕਿਸ ਤਰੀਕੇ ਦਾ ਕਿਹੜਾ ਕੇਡਰ ਇਹਦੇ ਨਾਲ ਜੁੜੇਗਾ ਤੇ ਵੋਟ ਪਾਏਗਾ। ਸੋ ਇਸ ਤਰੀਕੇ ਦੀਆਂ ਚਰਚਾਵਾਂ ਰਹਿਣਗੀਆਂ ਤੇ ਹਜੇ ਸੀਟਾਂ ਦਾ ਕੋਈ ਕਨਫਰਮ ਨਹੀਂ ਹੈ। ਪਰ ਅੰਮ੍ਰਿਤਸਰ ਤੋਂ ਜਿਹੜੇ ਇੱਕ ਡਿਪਲੋਮੈਟ ਰਾਜਦੂਤ ਲਿਆ ਕੇ ਉਹਨਾਂ ਨੇ ਭਰਤੀ ਕੀਤੇ ਨੇ, ਪਾਰਟੀ 'ਚ ਸ਼ਾਮਿਲ ਕੀਤੇ ਨੇ, ਉਹ ਟਿਕਟ ਉਧਰੋਂ ਕਨਫਰਮ ਹੈ। ਸੋ ਗੁਰਜੀਤ ਔਜਲਾ ਹੋਰੀ ਜੇਕਰ ਇਸ ਵਾਰ ਜਾਣਗੇ ਵੀ ਤਾਂ ਫਿਰ ਉਹਨਾਂ ਦਾ ਆਪਣਾ ਕੇਡਰ ਅੰਮ੍ਰਿਤਸਰ ਵਾਲਾ ਖਰਾਬ ਹੋ ਸਕਦਾ ਸੀਗਾ। ਸੋ ਇਸ ਕਰਕੇ ਗੁਰਜੀਤ ਔਜਲਾ ਹੋਰਾਂ ਨੇ ਕਨਫਰਮ ਕੀਤਾ ਕਿ ਮੈਂ ਜਾਊਂਗਾ ਨਹੀਂ, ਕਿਉਂਕਿ ਇਸ ਵੇਲੇ ਮਜਬੂਰੀ ਹੋਰ ਬਥੇਰਿਆਂ ਦੀ ਬਣ ਗਈ ਹੈ। ਤੁਸੀਂ ਇਹ ਦੇਖੋ ਕਿ ਭਾਜਪਾ ਨੂੰ ਅਸੀਂ ਭੰਡਦੇ ਹਾਂ ਕਿ ਭਾਜਪਾ ਸਰਕਾਰ ਤੋੜ ਦਿੰਦੀ ਹੈ, ਇਹ ਤੋੜ ਦਿੰਦੀ ਹੈ, ਉਹ ਤੋੜ ਦਿੰਦੀ ਹੈ, ਪਰ ਇੱਕ ਗੱਲ ਇਹ ਵੀ ਸੋਚਣ ਵਾਲੀ ਹੈ ਕਿ ਸਿਆਸਤਦਾਨ ਤੁਹਾਡਾ ਉੱਧਰ ਜਾਂਦਾ ਕਿਉਂ ਹੈ?
ਜਾਂਦਾ ਕਿਉਂ? ਕੋਈ ਰੀਜ਼ਨ ਤੇ ਹੋਏਗਾ।
ਕੋਈ ਰੀਜ਼ਨ ਤਾਂ ਹੋਏਗਾ ਨਾ ਪਾਰਟੀ ਦਾ ਆਪਣਾ ਵੀ।
ਬਿਲਕੁਲ, ਹਰੇਕ ਹੀ ਬੰਦਾ ਪੈਸੇ ਦਾ ਪੁੱਤ ਵੀ ਨਹੀਂ ਹੁੰਦਾ।
ਹੁਣ ਕੱਲ ਜੋ ਕੁੰਵਰ ਵਿਜੇ ਪ੍ਰਤਾਪ ਉਹਨਾਂ ਨੇ ਕਿਹਾ, ਹਾਲਾਂਕਿ ਲਾਸਟ ਲਾਈਨ ਦੇ ਵਿੱਚ ਉਹ ਸਾਰਿਆਂ ਨੂੰ ਰਗੜ ਗਏ, ਆਮ ਆਦਮੀ ਪਾਰਟੀ ਦੇ ਕਈ ਦੋ ਚਾਰ ਵੱਡੇ ਚਿਹਰਿਆਂ ਨੂੰ ਰਗੜ ਗਏ, ਪਰ ਉਹਨਾਂ ਨੇ ਕਿਹਾ ਕਿ ਤੁਸੀਂ ਇਹ ਵੀ ਸੋਚੋ ਕਿ ਚੂਕ ਕਿੱਥੇ ਹੋਈ ਹੈ।
ਹਾਂ ਬਿਲਕੁਲ, ਤੁਸੀਂ ਐਨਾਲਿਸਿਸ ਕਰੋ ਬੈਠ ਕੇ, ਤੁਸੀਂ ਮੰਥਨ ਕਰੋ ਕਿ ਗਲਤੀ ਕਿੱਥੇ ਹੋਈ,
ਗਲਤੀ ਕਿੱਥੇ ਹੋਈ ਹੈ। ਸੋ ਇਹ ਗੱਲ ਵੀ ਹੁੰਦੀ ਹੈ ਕਿ ਫਿਰ ਕਹਿ ਦਿੰਦੇ ਕਾਂਗਰਸ ਵਾਲੇ ਚਲੇ ਗਏ, ਆਮ ਆਦਮੀ ਪਾਰਟੀ ਵਾਲੇ ਚਲੇ ਗਏ, ਕਾਂਗਰਸ ਖਾਲੀ ਹੋ ਰਹੀ ਹੈ, ਆਮ ਆਦਮੀ ਪਾਰਟੀ ਟੁੱਟ ਸਕਦੀ ਹੈ, ਡਿੱਗ ਸਕਦੀ ਹੈ, ਪਰ ਆਗੂ ਜਾ ਕਿਉਂ ਰਹੇ ਨੇ, ਇਹਦੇ ਵੀ ਕਾਰਨ ਹੁੰਦੇ ਨੇ ਬਹੁਤ ਸਾਰੇ। ਕਈ ਸੱਤਾ ਦੇ ਲਾਲਚ 'ਚ ਜਾਂਦੇ ਨੇ। ਜੇ 92 ਨੇ, 92 ਦੇ ਵਿੱਚੋਂ, ਪੰਜਾਬ ਦੀ ਇੱਕ ਐਗਜ਼ਾਮਪਲ ਦੇ ਰਿਹਾ, 92 ਨੇ, 92 ਦੇ ਵਿੱਚੋਂ 10 ਮੰਨ ਸਕਦੇ ਹਾਂ ਸੱਤਾ ਦੇ ਲਾਲਚ ਵਾਲੇ ਹੋਣਗੇ।
ਹਾਂ ਬਿਲਕੁਲ,
ਬਾਕੀ ਫਿਰ ਵੀ ਤਾਂ ਪਿੱਛੇ 82 ਬਚੇ।
82 ਬਚੇ।
ਤੇ ਬਹੁਤ ਸਾਰੇ ਕਾਰਨ ਹੁੰਦੇ ਨੇ ਇੰਦਰ, ਤੇ ਕਾਂਗਰਸ ਦੇ ਵਿੱਚ ਇਸ ਵੇਲੇ ਜੋ ਸਭ ਤੋਂ ਮੁੱਖ ਕਾਰਨ ਹੈ ਉਹ ਧੜੇਬਾਜ਼ੀ ਹੈ।
ਗੁੱਟਬਾਜੀ ਜਿਹੜੀ ਆਪਸੀ ਖੇਮੇਬਾਜ਼ੀ ਦੀ ਜੰਗ ਹੈ ਇਹਨਾਂ ਦੀ।
ਗੁੱਟਬਾਜ਼ੀ ਕਿਉਂਕਿ ਇੱਕ ਚਿਹਰਾ ਜਿਹੜਾ ਆ ਉਹ ਕੋਈ ਇੱਕ ਚਿਹਰਾ ਇਹਨਾਂ ਦੇ ਇਹ ਹੋ ਜਾਂਦਾ ਕਿ ਸੋਨੀਆ ਗਾਂਧੀ ਦੇ ਨਜ਼ਦੀਕ ਹੈ, ਇੱਕ ਚਿਹਰਾ ਮੱਲਿਕਾਰਜੁਨ ਖੜਗੇ ਦੇ ਨਜ਼ਦੀਕ ਹੈ, ਇੱਕ ਚਿਹਰਾ ਰਾਹੁਲ ਗਾਂਧੀ ਦੇ ਨਜ਼ਦੀਕ ਹੈ, ਇੱਕ ਚਿਹਰਾ ਪ੍ਰਿਯੰਕਾ ਗਾਂਧੀ ਦੇ, ਇੱਕ ਰੋਬਰਟ ਵਾਡਰਾ ਦੇ ਨੇੜੇ ਹੈ। ਸੋ ਫਿਰ ਇਹਨਾਂ ਦੇ ਅਲੱਗ-ਅਲੱਗ ਧੜੇ ਬਣੇ ਨੇ, ਉਹੀ ਧੜੇ ਫਿਰ ਪੰਜਾਬ 'ਚ ਆ ਜਾਂਦੇ ਨੇ। ਉਹ ਕਹਿੰਦਾ ਤੁਸੀਂ ਕਰੋ ਕਾਰਵਾਈ, ਰਾਹੁਲ ਗਾਂਧੀ ਕਰੂਗਾ ਕਾਰਵਾਈ, ਮੈਂ ਤਾਂ ਲਿਖ ਕੇ ਸੋਨੀਆ ਗਾਂਧੀ ਨੂੰ ਭੇਜਤੀ ਆ। ਹੁਣ ਤੁਹਾਡੇ ਤੇ ਤੁਸੀਂ ਨਵਜੋਤ ਸਿੰਘ ਸਿੱਧੂ ਵਾਲੇ ਤੋਂ ਐਗਜ਼ਾਮਪਲ ਲੈ ਲਓ ਨਾ। ਨਵਜੋਤ ਸਿੰਘ ਸਿੱਧੂ ਕਹਿੰਦੇ ਮੈਨੂੰ ਪਾਰਟੀ ਦੇ ਪ੍ਰੋਗਰਾਮਾਂ 'ਚ ਬੁਲਾਉਂਦੇ ਹੀ ਨਹੀਂ।
ਹਾਂ ਬਿਲਕੁਲ,
ਉਹ ਕਹਿੰਦੇ ਅਸੀਂ ਤਾਂ ਬੁਲਾਉਂਦੇ ਆ, ਇਹ ਆਉਂਦੇ ਨਹੀਂ, ਅਸੀਂ ਕਿਸੇ ਨੂੰ ਪਰਸਨਲ ਬੁਲਾਉਂਦੇ ਨਹੀਂ, ਅਸੀਂ ਤਾਂ ਇੱਕ ਗਰੁੱਪ ਬਣਿਆ ਜਿਹੜਾ ਸਾਡਾ ਕਾਂਗਰਸ ਦਾ, ਉਹ 'ਚ ਮੈਸੇਜ ਪਾ ਦਿੰਦੇ ਆ, ਸਾਰੇ ਆ ਜਾਂਦੇ, ਇਹ ਆਉਂਦੇ ਹੀ ਨਹੀਂ। ਫਿਰ ਇਹ ਆਪਣੀ ਵੱਖ ਪ੍ਰੋਗਰਾਮ ਕਰ ਰਿਹਾ। ਉਹ ਪ੍ਰਤਾਪ ਬਾਜਵਾ ਨੇ ਪੁੱਛਿਆ ਵੀ ਮੈਂ ਤਾਂ ਚਿੱਠੀ ਭੇਜਤੀ, ਹੁਣ ਮੇਰੇ ਨਾਲ ਤੁਰੂਗਾ ਕਿਹੜਾ ਕਿਹੜਾ? 9 MLA ਕਹਿੰਦੇ ਅਸੀਂ, ਉਹਨਾਂ ਨੇ ਵੀ ਨਾਲ ਸਾਈਨ ਕਰਕੇ ਭੇਜਤਾ।
ਅੱਛਾ ਜੀ,
ਫਿਰ ਉਧਰੋਂ ਨਵਜੋਤ ਸਿੰਘ ਸਿੱਧੂ ਕਹਿੰਦੇ ਕਿ ਮੈਂ, ਕਹਿੰਦੇ ਹੱਦ ਹੋ ਗਈ, ਮੈਂ ਵੀ ਰਾਹੁਲ ਗਾਂਧੀ ਨੂੰ ਲਿਖ ਰਿਹਾ ਚਿੱਠੀ, ਮੈਂ ਸੋਨੀਆ ਗਾਂਧੀ ਨੂੰ ਲਿਖ ਰਿਹਾ, ਰਾਹੁਲ ਗਾਂਧੀ ਨਾਲ ਨਹੀਂ ਬਣਦੀ ਇੰਨੀ ਹੁਣ।
ਹਾਂ ਬਿਲਕੁਲ,
ਹਾਂ, ਅਨਫੋਲੋ ਵੀ ਕਰ ਗਏ ਸੀ। ਕਹਿੰਦੇ ਠੀਕ ਹੈ ਜੀ, ਕਹਿੰਦੇ ਤੁਸੀਂ ਰਾਹੁਲ ਗਾਂਧੀ ਨੂੰ ਲਿਖ ਰਹੇ ਹੋ, ਮੈਂ ਸੋਨੀਆ ਗਾਂਧੀ ਨੂੰ ਲਿਖ ਰਿਹਾ, ਮੱਲਿਕਾਰਜੁਨ ਖੜਗੇ ਨੂੰ ਲਿਖ ਰਿਹਾ। ਇੱਥੇ ਤੱਕ ਨਾਰਾਜ਼ਗੀ ਸੀ। ਤੇ ਫਿਰ ਉਹਨਾਂ ਨੇ ਮੱਲਿਕਾਰਜੁਨ ਦੇ ਖੜਗੇ ਦੇ ਪ੍ਰੋਗਰਾਮ ਦੇ ਵਿੱਚ ਵੀ ਨਹੀਂ ਪਹੁੰਚੇ ਸੀ ਨਵਜੋਤ ਸਿੰਘ ਸਿੱਧੂ, ਹਨਾ, ਕਿ ਮੈਨੂੰ ਫਿਰ ਨਹੀਂ ਬੁਲਾਇਆ ਸਮਰਾਲੇ ਜਿਹੜਾ ਪ੍ਰੋਗਰਾਮ ਸੀਗਾ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਕਿ ਪ੍ਰਤਾਪ ਬਾਜਵਾ ਨੇ ਚਿੱਠੀ ਲਿਖਤੀ, ਹੁਣ ਦੱਸੋ ਮੇਰੇ ਨਾਲ ਕਿਹੜਾ ਕਿਹੜਾ। ਉਹ ਜਿਹੜੇ ਕਈ ਪਾਰਟੀ ਛੱਡ ਕੇ ਗਏ ਸੀ, ਕਈ ਸਾਬਕਾ ਸੀ, ਉਹ ਕਹਿੰਦੇ ਅਸੀਂ ਜੀ, ਉਹਨਾਂ ਨੇ ਵੀ ਲਿਖ ਕੇ ਚਿੱਠੀ ਭੇਜਤੀ ਕਿ ਨਵਜੋਤ ਸਿੰਘ ਸਿੱਧੂ ਨੂੰ ਕਿੱਦਾਂ ਕੱਢੂਗੇ ਪਾਰਟੀ ਚੋਂ। ਸੋ ਇਹ ਧੜੇਬਾਜ਼ੀਆਂ ਜਿਹੜੀਆਂ ਹੁੰਦੀਆਂ, ਇਸ ਕਰਕੇ ਫਿਰ ਬੰਦਾ ਇਹ ਵੀ ਸੋਚਦਾ ਵਿੱਚ ਜਿਹੜਾ ਬੰਦਾ ਇੱਕ ਫਸ ਜਾਂਦਾ। ਹੁਣ ਇਹ ਤਾਂ ਹੈ ਨਹੀਂਗਾ ਕਿ ਜਿੰਨੇ ਵੀ MLA ਨੇ ਸਾਰੇ ਪ੍ਰਤਾਪ ਬਾਜਵਾ ਦੇ ਪਿੱਛੇ ਤੁਰੇ ਹੋਣਗੇ। ਕਈ ਇੱਦਾਂ ਦੇ MLA ਨੇ ਜਿਹੜੇ ਨਵਜੋਤ ਸਿੰਘ ਸਿੱਧੂ ਦੇ ਪਿੱਛੇ ਤੁਰੇ ਹੋਣਗੇ, ਰਾਜੇ ਵੜਿੰਗ ਦੇ ਪਿੱਛੇ ਤੁਰੇ ਹੋਣਗੇ, ਕਈ ਇਹ ਵੀ ਹੋਣਗੇ ਜਿਹੜੇ ਘਰੇ ਬੈਠੇ ਹੋਣਗੇ, ਉਹ ਵਿਚਾਰੇ ਦੁਖੀ ਹੁੰਦੇ ਹੋਣਗੇ, ਨਵਜੋਤ ਸਿੰਘ ਸਿੱਧੂ ਕਹਿ ਰਹੇ ਨੇ ਹੁਣ ਮੈਂ ਇੱਧਰ ਨੂੰ ਜਾਵਾਂ, ਮੈਂ ਵੜਿੰਗ ਵੱਲ ਜਾਵਾਂ, ਮੈਂ ਬਾਜਵੇ ਵੱਲ ਜਾਵਾਂ, ਉਹ ਵਧੀਆ ਮੈਂ ਭਾਜਪਾ ਵੱਲ ਹੀ ਚੱਲ ਜਾਵਾਂ।
ਸਹੀ ਗੱਲ।
ਸੋ ਇਹ ਵੀ ਕਈ ਵਾਰ ਕਾਰਨ ਬਣ ਜਾਂਦੇ ਨੇ। ਤੇ ਉੱਤੋਂ ਜੋ ਗਲਤੀ ਭਾਜਪਾ ਕਾਂਗਰਸ ਨੇ 2022 ਦੇ ਵਿੱਚ ਕੀਤੀ ਸੀ, ਉਹ ਕਾਂਗਰਸ ਨੂੰ ਸਭ ਤੋਂ ਬੜਾ ਖੋਰਾ ਉਸ ਵੇਲੇ ਲੱਗਾ ਸੀਗਾ। ਤੁਸੀਂ ਇਹ ਦੇਖੋ ਕਿ ਮਾਨਸਾ ਦੇ ਵਿੱਚ ਇੱਕ ਨੌਜਵਾਨ ਸੀਗੇ, ਮੈਂ ਨਾਮ ਭੁੱਲ ਗਿਆ ਉਹਨਾਂ ਦਾ, ਯੂਥ ਕਾਂਗਰਸ ਦੇ ਹੀ ਸੀਗਾ ਨੌਜਵਾਨ, ਚੁਸ਼ਪਿੰਦਰ ਚਾਹਲ, ਹਨਾ, ਹਾਂ ਚੁਸ਼ਪਿੰਦਰ ਹੋਣੀ, ਉਹ ਟਿਕਟ ਮੰਗ ਰਹੇ ਸੀਗੇ ਤੇ ਪਾਰਟੀ ਨੇ ਪਹਿਲਾਂ ਕਨਫਰਮ ਹੀ ਕਰਤਾ ਸੀਗਾ ਕਿ ਅਸੀਂ ਤੁਹਾਨੂੰ ਪਾਰਟੀ ਚੋਂ ਟਿਕਟ ਦਵਾਂਗੇ। ਉਹਨੇ ਕਾਗਜ਼ ਵੀ ਭਰਤੇ, ਸਾਰਾ ਕੁਝ ਕਰਤਾ। ਅਚਾਨਕ ਹੀ ਫਿਰ ਇੱਕ ਦਿਨ ਖਬਰ ਆਈ ਕਿ ਅੱਧੇ ਘੰਟੇ ਬਾਅਦ ਸਿੱਧੂ ਮੂਸੇਵਾਲਾ ਪਾਰਟੀ ਜੁਆਇਨ ਕਰ ਰਹੇ ਨੇ, ਫਿਰ ਪਾਰਟੀ 'ਚ ਜੁਆਇਨ ਕਰਾ ਲਿਆ। ਚੁਸ਼ਪਿੰਦਰ ਨੂੰ ਜਿਹੜਾ ਵਾਅਦਾ ਕੀਤਾ ਸੀ ਉਹ ਟਿਕਟ ਮੂਸੇ ਵਾਲੇ ਨੂੰ ਚਲੀ ਗਈ। ਬਰਿੰਦਰ ਢਿੱਲੋਂ ਵਿਚਾਰਾ ਚੁਸ਼ਪਿੰਦਰ ਦੇ ਹੱਕ 'ਚ ਜਾ ਕੇ ਰੌਲਾ ਪਾਉਂਦਾ ਰਹਿ ਗਿਆ ਕਿ ਤੁਸੀਂ ਇਹਨੂੰ ਟਿਕਟ ਦਿਓ, ਇਹਨੂੰ ਟਿਕਟ ਦਿਓ, ਹਨਾ, ਅਸੀਂ ਪਾਰਟੀ ਦੇ ਬੰਦੇ ਨਾਲ ਹੋਣ ਨਹੀਂ ਦੇਵਾਂਗੇ, ਕੋਈ ਵਰਕਰ ਸੀਗਾ, ਮੋਰਲ ਡਾਊਨ ਹੁੰਦਾ ਹੈ, ਪਾਰਟੀ ਦੇ ਲਈ ਕੰਮ ਕੀਤਾ। ਸੋ ਚਲੋ ਮੂਸੇ ਵਾਲੇ ਨੂੰ ਟਿਕਟ ਮਿਲ ਗਈ, ਪੈਰਾਸ਼ੂਟ ਐਂਟਰੀ ਹੋ ਗਈ, ਕੈਡਰ ਟੁੱਟ ਗਿਆ। ਉਸ ਤੋਂ ਬਾਅਦ ਤੁਸੀਂ ਇਹ ਦੇਖ ਲਓ, ਹਰਜੋਤ ਕਮਲ ਜਿੱਤਿਆ ਹੋਇਆ MLA, ਉਹ ਕਹਿ ਰਹੇ ਸੀ ਕਿ ਮੈਨੂੰ ਟਿਕਟ ਦਿਓ ਮਾਨਸੇ ਤੋਂ, ਉਹ ਮੋਗੇ ਤੋਂ।
ਮੋਗੇ ਤੋਂ।
ਉਧਰ ਸੋਨੂ ਸੂਦ ਦੀ ਭੈਣ ਜਿਹੜੀ ਹੈ ਮਾਲਵਿਕਾ ਸੂਦ, ਉਹ ਚੋਣ ਮੈਦਾਨ ਦੇ ਵਿੱਚ ਆ ਗਈ। ਉਹ ਕਹਿੰਦੇ ਜੀ ਟਿਕਟ ਦਾ ਦਾਅਵੇਦਾਰ ਮੈਂ ਆ। ਉਹ ਕਹਿੰਦੇ ਜੀ ਹੁਣ ਤਾਂ ਸੈਲੀਬ੍ਰਿਟੀ ਦੀ ਭੈਣ ਹੈ, ਸ਼ਾਇਦ ਇਹਦੀ ਸੀਟ ਅਸੀਂ ਕਨਫਰਮ ਕਰ ਜਾਂਗੇ, ਤੁਸੀਂ ਆਓ, ਤੁਸੀਂ ਜਿੱਤੋ ਕਿ ਨਾ ਜਿੱਤੋ। ਉਹ ਰੌਲਾ ਪੈ ਗਿਆ। ਚਲੋ ਜੀ, ਉਹ ਜੇ ਉਹਨਾਂ ਨੇ ਫਿਰ ਉਧਰੋਂ ਵੀ ਪੈਰਾਸ਼ੂਟ ਐਂਟਰੀ ਮਾਲਵਿਕਾ ਸੂਦ ਦੀ ਕਰਾਤੀ। ਫਿਰ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਭਰਾ ਕਹਿੰਦੇ ਕਿ ਅਸੀਂ ਵੀ ਹੁਣ ਤੁਸੀਂ ਮੁੱਖ ਮੰਤਰੀ ਬਣ ਗਏ ਹੋ, ਸਾਡਾ ਵੀ ਧਿਆਨ ਰੱਖੋ। ਉਹ ਕਹਿੰਦੇ ਜੀ ਕਿ ਇਸ ਵਾਰੀ ਤਾਂ ਰੂਲ ਹੀ ਇਹ ਲਾਤਾ ਕਿ ਇੱਕ ਪਾਰਟੀ ਦੇ ਇੱਕ ਪਰਿਵਾਰ ਨੂੰ ਇੱਕ ਟਿਕਟ। ਉਹ ਕਹਿੰਦੇ ਠੀਕ ਆ, ਫਿਰ ਤੁਸੀਂ ਇੱਧਰ ਡੇਰਾਬੱਸੀ ਤੋਂ ਕਰ ਰਹੇ ਹੋ, ਕੌਣ ਹੈ ਤੁਹਾਡੀ ਪਾਰਟੀ ਦਾ ਜੀਪੀ? ਮੈਂ ਅਗੇਂਸਟ ਆਜ਼ਾਦ ਲੜੂੰਗਾ।
ਹਾਂ, ਫਿਰ ਉਹਨਾਂ ਨੇ
ਉਹ ਆਜ਼ਾਦ ਲੜ ਗਏ। ਫਿਰ ਇੱਧਰ ਦੇਖੋ ਕਾਂਗਰਸ ਦੇ ਮੌਜੂਦਾ ਵਿਧਾਇਕ ਰਾਣਾ ਗੁਰਜੀਤ, ਉਹ ਕਹਿੰਦੇ ਮੈਂ ਤਾਂ ਆਪਣਾ ਮੁੰਡਾ ਲੜਾਊਂਗਾ ਸੁਲਤਾਨਪੁਰ ਲੋਧੀ ਤੋਂ, ਤੁਸੀਂ ਇਹਨੂੰ ਟਿਕਟ ਦਿਓ। ਪਾਰਟੀ ਕਹਿੰਦੀ ਅਸੀਂ ਇੱਕ ਪਰਿਵਾਰ ਦੇ ਵਿੱਚੋਂ ਇੱਕ ਨੂੰ ਟਿਕਟ ਦੇ ਸਕਦੇ ਹਾਂ। ਉਹ ਕਹਿੰਦੇ ਮੌਜੂਦਾ ਵਿਧਾਇਕ ਦੇ ਅਗੇਂਸਟ ਮੈਂ ਆਪਣਾ ਮੁੰਡਾ ਉਤਾਰੂੰਗਾ, ਤੁਸੀਂ ਦੋ ਜਣੇ ਨੂੰ ਟਿਕਟ ਦੇਣੀ ਆ, ਮੈਂ ਆਪਣਾ ਮੁੰਡਾ ਉਤਾਰੂੰਗਾ। ਉੱਥੇ ਵੀ ਇਹ ਕਾਂਗਰਸ ਵਾਲੇ ਨੇ ਕਾਂਗਰਸ ਵਾਲਾ ਹੀ ਹਰਾਇਆ। ਸੋ ਇਸ ਲੈਵਲ ਤੱਕ ਜਿਹੜੀ ਆ ਫੁੱਟ ਪਈ ਹੋਈ ਆ। ਤੁਸੀਂ ਇਹ ਵੀ ਦੇਖੋ ਕਿ ਇਹਨਾਂ ਦੇ ਇੱਕ ਹਲਕੇ ਤੋਂ ਦੂਸਰੇ ਹਲਕੇ ਤੱਕ ਆਪਾਂ ਗੱਲ ਕਰਦੇ ਹਾਂ ਨਾਰਮਲੀ, ਜਿੱਦਾਂ ਆਪਾਂ ਕਹਿ ਦਈਏ ਕਿ ਮੋਹਾਲੀ ਤੇ ਉਸ ਤੋਂ ਬਾਅਦ ਖਰੜ ਦੇ ਵਿਧਾਇਕ ਹੈ ਨਾ, ਇਹਨਾਂ ਦੀ ਤਾਂ ਇੰਨੇ ਦੂਰ ਦੇ ਵਿੱਚ ਦੁਸ਼ਮਣੀ ਪੈ ਜਾਂਦੀ ਹੈ।
ਹਾਂ, ਇਹ ਵੀ ਗੱਲ ਹੈ।
ਇੱਥੇ ਤੱਕ ਗੱਲ ਕਰ ਦਿੰਦੇ ਆ ਕਈ ਵਾਰ, ਮੈਂ ਨਾਮ ਨਹੀਂ ਲਵਾਂਗਾ ਦੋਨਾਂ ਐਮਐਲਏਆਂ ਦੇ, ਹੁਣ ਤਾਂ ਸਾਬਕਾ ਨੇ ਦੋਨੋਂ।
ਅੱਛਾ ਜੀ।
ਉਹਨਾਂ ਦੇ ਵਿੱਚੋਂ ਇੱਕ ਭਾਜਪਾ 'ਚ ਵੀ ਚਲੇ ਗਏ ਨੇ, ਜਦੋਂ ਪਹਿਲਾਂ ਇਕੱਠਾ ਟੋਲਾ ਜਿਹਾ ਗਿਆ ਸੀਗਾ ਉਸ, ਹਾਂ, 16-17 ਬੰਦੇ ਗਏ ਸੀਗੇ। ਸੋ ਉਸ ਸਮੇਂ ਤੇ ਗਏ ਨੇ, ਅੱਧੇ ਤਾਂ ਵਾਪਸ ਆ ਗਏ, ਉਹ ਨਹੀਂ ਆਏ ਵਾਪਸ।
ਅੱਛਾ ਜੀ।
ਤੇ ਦੂਸਰੇ ਐਮਐਲਏ ਉਹ ਹਾਰ ਗਏ ਨੇ ਇਸ ਵਾਰ, ਉਹ ਵੀ ਦੋ ਵਾਰ ਵਿਧਾਇਕ ਰਹਿ ਚੁੱਕੇ ਨੇ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਉਹ ਤੁਹਾਡੀ ਪਾਰਟੀ ਦੇ ਫਲਾਨਾ ਬੰਦਾ ਉੱਥੇ ਚਲਾ ਗਿਆ, ਜਿਮਨੀ ਚੋਣਾਂ ਦੀ ਗੱਲ ਹੈ, ਅਸੀਂ ਇੰਟਰਵਿਊ ਕਰ ਰਹੇ ਸੀ। ਉਹ ਕਹਿੰਦੇ ਯਾਰ ਕਿਹਦਾ ਨਾਂ ਲੈ ਲਿਆ ਤੂੰ, ਰੋਟੀ ਹਜਮ ਨਹੀਂ ਹੋਣੀ। ਜਦ ਕਿ ਨਾਲ ਲੱਗਦੇ ਹਲਕੇ ਨੇ, ਦੋ ਗਲੀਆਂ ਛੱਡ ਕੇ ਘਰ ਵੀ ਨੇ। ਤੁਸੀਂ ਇਹ ਦੇਖ ਲਓ ਕਿ ਉਹਨਾਂ ਦੀ ਉੱਥੇ ਵੀ ਨਹੀਂ ਬਣ ਰਹੀ।
ਬਿਲਕੁਲ। ਤੇ ਇਹ ਸਭ ਇਹ ਜਿਹੜੀ ਆਪਸੀ ਇਹਨਾਂ ਦੀਆਂ ਰੰਜਿਸ਼ਾਂ ਕਹਿ ਲਓ ਜਾਂ ਆਪਸੀ ਸਿਆਸੀ ਰੰਜਿਸ਼ਾਂ ਕਹਿ ਲਓ, ਲੜਾਈਆਂ ਕਹਿ ਲਓ, ਆਪਸੀ ਮਨਮੁਟਾਵ, ਇਹਦੇ 'ਚ ਆਮ ਬੰਦਾ ਜਿਹੜਾ ਆਮ ਵਰਕਰ ਹੈ, ਜਿਹੜਾ ਸੱਚੀ ਮੁੱਚੀ ਕਹਿੰਦਾ ਕਿ ਮੈਂ ਪਾਰਟੀ ਵਾਸਤੇ ਕੰਮ ਕਰਨਾ, ਦਰੀਆਂ ਵਿਛਾਉਂਦਾ, ਉਹ ਨੈਗਲੈਕਟ ਹੋ ਜਾਂਦਾ ਨਾ।
ਬਿਲਕੁਲ ਹੋ ਜਾਂਦਾ, ਬਿਲਕੁਲ ਹੋ ਜਾਂਦਾ। ਇੰਦਰ, ਤੁਸੀਂ ਇਹ ਦੇਖ ਲਓ ਕਿ ਕੱਲ ਪਰਸੋਂ ਬਿੱਟੂ ਸ਼ਾਮਿਲ ਹੋਏ, ਕੱਲ ਪਹਿਲਾਂ ਡਿੰਪੇ ਹੋਰਾਂ ਨੂੰ ਵੀਡੀਓ ਬਣਾਉਣੀ ਪੈ ਗਈ, ਜਸਵੀਰ ਸਿੰਘ ਗਿੱਲ ਜਿਹੜੇ ਖਡੂਰ ਸਾਹਿਬ ਤੋਂ ਐਮਪੀ ਨੇ, ਤੇ ਅੱਜ ਗੁਰਜੀਤ ਔਜਲੇ ਹੋਰਾਂ ਨੂੰ ਪ੍ਰੈਸ ਕਾਨਫਰੰਸ ਕਰਨੀ ਪੈ ਗਈ ਕਿ ਭਾਈ ਅਸੀਂ ਨਹੀਂ ਜਾ ਰਹੇ। ਤੁਸੀਂ ਦੇਖ ਲਓ ਇਹਨਾਂ ਦੇ ਨਾਮ ਚਰਚਾਵਾਂ 'ਚ ਆਏ ਕਿੱਦਾਂ। ਜਸਵੀਰ ਸਿੰਘ ਗਿੱਲ ਦੀ, ਡਿੰਪਾ ਜੀ ਦੀ ਜੇ ਤੁਸੀਂ ਸੁਣੀ ਹੋਊਗੀ ਵੀਡੀਓ, ਉਹਨਾਂ ਨੇ ਇੱਕ ਗੱਲ ਕੀਤੀ ਕਿ ਮੇਰੀ ਨਾਰਾਜ਼ਗੀ ਜ਼ਰੂਰ ਹੈ।
ਹਾਂ, ਉਹਨੇ ਕਿਹਾ ਕਿ ਨਾਰਾਜ਼ਗੀ ਹੈ, ਪਰ
ਮੇਰੀ ਨਾਰਾਜ਼ਗੀ ਜ਼ਰੂਰ ਹੈ, ਪਰ ਪਾਰਟੀ ਨਾਲ ਨਹੀਂ, ਕਈ ਆਗੂਆਂ ਦੇ ਨਾਲ,
ਬੰਦਿਆਂ ਨਾਲ ਮੇਰੀ ਵਿਅਕਤੀਗਤ ਲੜਾਈ ਹੈ।
ਵਿਅਕਤੀਗਤ ਲੜਾਈ ਹੈ, ਸੋਚ ਦੀ ਲੜਾਈ ਹੈ, ਹਨਾ। ਤੇ ਇਹ ਦੇਖ ਲਓ ਫਿਰ ਹੁਣ ਜਿਹੜੀਆਂ ਵਿਅਕਤੀਗਤ ਲੜਾਈਆਂ ਜਾਂ ਫਿਰ ਜਿਹੜੀ ਬੰਦਿਆਂ ਨਾਲ ਲੜਾਈਆਂ ਜਾਂ ਲੀਡਰਾਂ ਦੇ ਨਾਲ ਨਾਰਾਜ਼ਗੀ, ਉਹ ਫਿਰ ਲੀਡਰਾਂ ਤੱਕ ਹੀ ਨਹੀਂ ਰਹਿ ਜਾਂਦੀ ਨਾ। ਹਾਈ ਕਮਾਨ ਇੰਨੀ ਸੌਖੀ ਮਿਲਦੀ ਵੀ ਨਹੀਂ ਕਈ ਵਾਰ। ਇਹ ਵੀ ਹੈ ਕਿ ਹਾਈ ਕਮਾਨ ਤੱਕ ਗੱਲਾਂ ਨਹੀਂ ਕੋਈ ਜਾਂਦੀਆਂ।
ਤੇ ਇਸ ਕਰਕੇ ਜਿਹੜਾ ਕਾਂਗਰਸ ਦੇ ਵਿੱਚ ਵਿਵਾਦ ਦਾ ਕਾਰਨ ਬਣ ਰਿਹਾ ਆ। ਹਜੇ ਤਾਂ ਦੋ ਹੀ ਚਿਹਰੇ ਕਹਿ ਰਹੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਚਿਹਰੇ ਵੀ ਕਹਿਣਗੇ। ਤੇ ਇਹ ਵੀ ਹੋ ਸਕਦਾ ਕਿ ਜਿਹੜੇ ਦੋ ਚਾਰ ਹੋਣਗੇ ਕਿ ਅਸੀਂ ਪੱਕੇ ਕਾਂਗਰਸੀ ਹਾਂ, ਸਾਡੇ ਪੰਜਾਂ ਦੇ ਵਿੱਚ ਖੂਨ ਹੈ ਕਾਂਗਰਸ ਦਾ, ਸਾਨੂੰ ਬੁਲਾ ਰਹੇ ਸੀ, ਅਸੀਂ ਜਾ ਰਹੇ ਹਾਂ।
ਬਿੱਟੂ ਸਾਹਿਬ ਵਾਂਗੂ ਕਹਿੰਦੇ
ਤੁਸੀਂ ਇਹ ਦੇਖੋ ਕਿ ਜਿਹੜੇ ਬੰਦੇ ਕਿਸੇ ਟਾਈਮ ਤੇ ਰਵਨੀਤ ਬਿੱਟੂ ਦੀ ਸਪੋਰਟ ਕਰਦੇ ਸੀ, ਤੁਸੀਂ ਉਹ ਕਿਹਾ ਕਿ ਅੱਖਾਂ ਕਿਹਦੀਆਂ ਝੁਕੀਆਂ ਹੋਣਗੀਆਂ। ਅੱਜ ਜੀਰਾ ਸਾਹਿਬ ਨੇ ਇੱਕ ਬਿਆਨ ਦਿੱਤਾ ਹੈ, ਕਹਿੰਦੇ ਵਧੀਆ ਹੋਇਆ ਰਵਨੀਤ ਸਿੰਘ ਬਿੱਟੂ ਚਲਾ ਗਿਆ, ਇਹ ਤਾਂ ਪੰਥ ਦੇ ਖਿਲਾਫ ਬੋਲਦਾ ਹੁੰਦਾ ਸੀ।
ਅੱਛਾ ਜੀ।
ਇਹ ਕਹਿੰਦਾ ਸਰਦਾਰਾਂ ਨੂੰ ਨਹੀਂ ਬਖਸ਼ਦਾ ਹੁੰਦਾ ਸੀਗਾ, ਇਹ ਇਦਾਂ ਕਰਕੇ ਉਹਨਾਂ ਨੂੰ ਬੋਲਦਾ ਹੁੰਦਾ ਸੀ, ਇਹਦੇ ਕਰਕੇ ਸਾਨੂੰ ਵੀ ਗਾਲਾਂ ਪੈਂਦੀਆਂ ਹੁੰਦੀਆਂ ਸੀ। ਵਧੀਆ ਹੁਣ ਉੱਧਰ ਜਾ ਕੇ ਗਾਲਾਂ ਕੱਢੂਗਾ ਤੇ ਉਹ ਗਾਲਾਂ ਖਾਣਗੇ।
ਅੱਛਾ ਜੀ।
ਬਿਆਨ ਬਦਲ ਗਏ ਮਿੰਟ 'ਚ। ਭਰਤ ਭੂਸ਼ਣ ਆਸ਼ੂ ਹੋਰੀਂ ਤੇ ਰਵਨੀਤ ਸਿੰਘ ਬਿੱਟੂ ਹੋਰੀਂ ਇਕੱਠੇ ਜੇਲ੍ਹ ਗਏ ਸੀ ਜਦੋਂ ਹੁਣ ਮਿਊਨਿਸਪਲ ਕਾਰਪੋਰੇਸ਼ਨ ਵਾਲਿਆਂ ਦੇ ਜਿੰਦਾ ਲਾਇਆ ਸੀਗਾ।
ਬਿਲਕੁਲ, ਉਸ ਤੋਂ ਪਹਿਲਾਂ ਵੀ ਜਦੋਂ ਆਸ਼ੂ ਨੂੰ ਗ੍ਰਿਫਤਾਰ ਕਰਨ ਆਏ ਉਦੋਂ ਵੀ ਇਹਨਾਂ ਨੇ
ਉਦੋਂ ਵੀ ਰਵਨੀਤ ਸਿੰਘ ਬਿੱਟੂ ਕਿੱਦਾਂ ਪਹੁੰਚੇ ਸੀ ਮੌਕੇ ਤੇ, ਨਾਲ ਖੜੇ ਸੀਗੇ। ਤੇ ਫਿਰ ਹੁਣ ਇਹ ਦੇਖ ਲਓ ਕਿ ਹੁਣ ਗੱਲਾਂ ਕੀ ਚੱਲ ਰਹੀਆਂ ਨੇ। ਸੋ ਕਿਤੇ ਨਾ ਕਿਤੇ ਪਾਰਟੀ ਨੂੰ ਖੋਰਾ ਉਦੋਂ ਹੀ ਲੱਗਦਾ ਜਦੋਂ ਤੁਹਾਡੀ ਪਾਰਟੀ ਦੇ ਵਿੱਚ ਹਰ ਕੋਈ ਮੈਂ ਪ੍ਰਧਾਨ ਮੈਂ ਪ੍ਰਧਾਨ ਕਰੇ, ਤੇ ਹਰ ਕੋਈ ਇਹ ਕਰੇ ਕਿ ਮੇਰਾ ਫਲਾਣੇ ਨਾਲ ਵਧੀਆ ਬਣਦੀ, ਮੇਰੇ ਧਮਕਾਨੇ ਨਾਲ ਵਧੀਆ ਬਣਦੀ। ਇਹੀ ਚੀਜ਼, ਇਹ ਤੁਸੀਂ ਇਹ ਨਾ ਸੋਚੋ ਕਿ ਇਹ ਚੀਜ਼ ਜਿਹੜੀ ਆ ਉਹ ਸਿਰਫ ਕਾਂਗਰਸ 'ਚ ਹੈ, ਆਮ ਆਦਮੀ ਪਾਰਟੀ 'ਚ ਵੀ ਇਹ ਚੀਜ਼ ਚੱਲ ਪਈ ਹੈ ਕਿ ਮੈਂ ਰਾਘਵ ਚੱਢਾ ਦੇ ਨੇੜੇ ਆ, ਮੈਂ ਅਰਵਿੰਦ ਕੇਜਰੀਵਾਲ ਨੂੰ ਰਿਪੋਰਟ ਕਰੂੰਗਾ, ਮੈਂ ਭਗਵੰਤ ਮਾਨ ਨੂੰ ਰਿਪੋਰਟ ਕਰੂੰਗਾ। ਇਹ ਚੀਜ਼ਾਂ ਚੱਲ ਰਹੀਆਂ ਨੇ ਇੱਥੇ ਵੀ। ਮੈਂ ਜਿਹੜੇ ਪਾਠਕ ਸਾਹਿਬ ਨੇ ਉਹਨਾਂ ਨੂੰ ਰਿਪੋਰਟ ਕਰੂੰਗਾ, ਸੰਦੀਪ ਪਾਠਕ ਹੋਰਾਂ ਨੂੰ। ਸੋ ਇਹ ਚੀਜ਼ਾਂ ਜਿਹੜੀਆਂ ਨੇ ਹਰ ਪਾਰਟੀ ਦੇ ਵਿੱਚ ਚੱਲਦੀਆਂ ਨੇ। ਜਦੋਂ ਇੱਕ ਕੇਂਦਰ ਬਿੰਦੂ ਨੂੰ ਛੱਡ ਕੇ ਸਾਰੇ ਆਪ ਦੇ ਆਪ ਦੇ ਧੜੇ ਬਣਾ ਲੈਣ, ਆਪ ਦੇ ਆਪ ਦੇ ਆਕਾ ਬਣਾ ਲੈਣ, ਉਹ ਪਾਰਟੀ ਟੁੱਟਦੀ ਟੁੱਟਦੀ ਹੈ। ਜਿਹੜਾ ਆਮ ਵਰਕਰ ਹੁੰਦਾ ਜਾਂ ਫਿਰ ਜਿਹੜੇ ਇੱਕ ਨਿਊਟਰਲ ਰਹਿ ਕੇ ਚੱਲਣ ਵਾਲੇ ਲੋਕ ਹੁੰਦੇ ਨੇ, ਉਹ ਹਮੇਸ਼ਾ ਫਿਰ ਧੋਖਾ ਖਾਂਦੇ ਹੀ ਖਾਂਦੇ ਨੇ ਤੇ ਆਖਰ ਦੇ ਵਿੱਚ ਉਹ ਪੱਲਾ ਛੱਡ ਜਾਂਦੇ ਨੇ। ਇਹ ਹਰ ਇੱਕ ਅਦਾਰਿਆਂ ਦੇ ਵਿੱਚ ਵੀ ਹੁੰਦਾ, ਇਹ ਹਰ ਇੱਕ ਆਰਗੇਨਾਈਜੇਸ਼ਨ ਦੇ ਇੱਕ ਹਿੱਸਾ ਹੈ। ਸੋ ਕਾਂਗਰਸ ਨੂੰ ਇਸ ਵੇਲੇ ਜੋ ਲੋੜ ਹੈ, ਜਿਹੜੀ ਮੈਂ ਪਹਿਲਾਂ ਵੀ ਕਹਿੰਦਾ ਸੀਗਾ, ਇਸ ਵੇਲੇ ਲੋੜ ਹੈ ਕਿ ਭਾਈ ਨਵਜੋਤ ਸਿੰਘ ਸਿੱਧੂ ਦੀ ਪ੍ਰਤਾਪ ਬਾਜਵੇ ਨਾਲ ਨਹੀਂ ਬਣਦੀ, ਕੋਈ ਗੱਲ ਨਹੀਂ, ਦੋਨਾਂ ਨੂੰ ਬਿਠਾਓ। ਕੰਮ ਤੁਸੀਂ ਇੱਕ ਪਾਰਟੀ ਲਈ ਕਰ ਰਹੇ ਹੋ, ਤੁਹਾਡਾ ਮਕਸਦ ਕੀ ਹੈ? ਪੰਜਾਬ।
ਬਿਲਕੁਲ।
ਦੋਨੋਂ ਜੇ ਗੱਲ ਕਰ ਰਹੇ ਹੋ ਅਸੀਂ ਪੰਜਾਬ ਦੀ ਖੁਸ਼ਹਾਲੀ ਲਈ ਕੰਮ ਕਰਨਾ, ਤਾਂ ਫਿਰ ਮਕਸਦ ਪੰਜਾਬ ਰੱਖੋ। ਆਪਸ 'ਚ ਨਹੀਂ ਬਣ ਰਹੀ ਪਰ ਪੰਜਾਬ ਦੇ ਮੁੱਦੇ ਤੇ ਇੱਕ ਹੋਣਾ ਪਊਗਾ। ਕੀ ਪਤਾ ਪ੍ਰਤਾਪ ਬਾਜਵਾ ਸਹੀ ਕਹਿ ਰਿਹਾ, ਕੀ ਪਤਾ ਨਵਜੋਤ ਸਿੰਘ ਸਿੱਧੂ ਸਹੀ ਕਹਿ ਰਿਹਾ, ਕੀ ਪਤਾ ਰਾਜਾ ਵੜਿੰਗ ਸਹੀ ਕਹਿ ਰਿਹਾ, ਕੀ ਪਤਾ ਕੁਲਵੀਰ ਜੀਰਾ ਸਹੀ ਕਹਿ ਰਿਹਾ, ਕੀ ਪਤਾ ਪ੍ਰਗਟ ਸਿੰਘ ਸਹੀ ਕਹਿ ਰਿਹਾ। ਕੋਈ ਨਾ ਕੋਈ ਤਾਂ ਸਹੀ ਕਹਿ ਰਿਹਾ ਹੋਵੇਗਾ। ਤੁਹਾਨੂੰ ਇੱਕ ਸੁਰ ਹੋਣਾ ਪਏਗਾ, ਤੁਹਾਨੂੰ ਇੱਕ ਲੀਕ ਦੇ ਉੱਤੇ ਵੀ ਚੱਲਣਾ ਪਏਗਾ। ਜੇਕਰ ਰਾਜਾ ਵੜਿੰਗ ਪੰਜਾਬ ਦੇ ਪ੍ਰਧਾਨ ਨੇ ਤਾਂ ਜਿਹੜੀ ਹੈ ਮੁਖੀਆ ਉਹ ਨੇ, ਤਾਂ ਫਿਰ ਉਹਨਾਂ ਨੂੰ ਅਗਵਾਈ ਵੀ ਕਰਨੀ ਪਏਗੀ, ਅੱਗੇ ਲੱਗਣਾ ਵੀ ਪਏਗਾ, ਚਾਹੇ ਕੋਈ ਸੀਨੀਅਰ ਹੈ, ਚਾਹੇ ਕੋਈ ਜੂਨੀਅਰ ਹੈ, ਚਾਹੇ ਕੋਈ ਉਮਰ 'ਚ ਬੜਾ ਹੈ, ਚਾਹੇ ਛੋਟਾ ਹੈ, ਉਹਨੂੰ ਫਿਰ ਪ੍ਰਧਾਨ ਦੇ ਪਿੱਛੇ ਚੱਲਣਾ ਵੀ ਪਏਗਾ। ਸੋ ਜੇਕਰ ਇਹ ਨੀਤੀ, ਜੇਕਰ ਇਹ ਸਿਧਾਂਤਾਂ ਦੇ ਉੱਤੇ ਕਾਂਗਰਸ ਆ ਜਾਂਦੀ ਹੈ ਤਾਂ ਕਾਂਗਰਸ ਆਪਣਾ ਨੁਕਸਾਨ ਕਰਾਉਣ ਤੋਂ ਬਚਾਅ ਕਰਾ ਲਏਗੀ, ਨਹੀਂ ਤਾਂ ਫਿਰ ਕਾਂਗਰਸ ਦਾ ਪਹਿਲਾਂ ਹੀ ਗਿਣੇ ਚੁਣੇ ਲੋਕ ਰਹਿ ਗਏ ਨੇ। ਤੇ ਉਹੀ ਜਿਹੜੀ ਗੱਲ ਚੱਲਦੀ ਆ 25 25 50 ਤੇ ਭਾਜਪਾ ਦੇ ਵਿੱਚੋਂ ਹਨਾ, ਕਾਂਗਰਸ ਦੇ ਵਿੱਚੋਂ ਲੱਭ ਕੇ ਦਿਖਾ ਬੰਦੇ, ਲੱਭ ਕੇ ਦਿਖਾ, ਤੇ ਉਹ ਹਾਲ ਫਿਰ ਹੁਣ ਇਹ ਹੋ ਜਾਏਗਾ ਕਿ ਵਾਕਈ ਜਿਹੜੀ ਮੇਨ ਸਟ੍ਰੀਮ ਦੀ ਲੀਡਰਸ਼ਿਪ ਹੈ ਉਹੀ ਦਿਖੇਗੀ ਤੇ ਪਿੱਛੇ ਕੋਈ ਦਿਖੇਗਾ ਵੀ ਨਹੀਂ।
ਜੀ, ਸੋ ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਸੋ ਅੱਜ ਦੀ ਸਾਡੀ ਇਸ ਖਾਸ ਪੇਸ਼ਕਸ਼ ਦੇ ਵਿੱਚ ਸਿਰਫ ਇੰਨਾ ਹੀ। ਹੁਣ ਸਾਨੂੰ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ Sky News Punjab. ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।